ਜੇ ਕਿਤੇ ਕੋਈ ਫੰਕਸ਼ਨ ਆ, ਜਾਣਾ ਆਉਣਾ, ਫਿਰ ਜਿਹੜੀ ਬਾਹਰ ਅੰਦਰ ਜਾਂਦੀ, ਅਗਲਾ ਕਹਿੰਦਾ ਇਹੀ ਜਾ ਆਊਗੀ। ਦੂਜੀ ਵਿਚਾਰੀ ਦੀਆਂ ਮੱਝਾਂ ਦੀਆਂ ਧਾਰਾਂ ਹੀ ਨਹੀਂ ਸੀ ਮੁੱਕਦੀਆਂ ਹੁੰਦੀਆਂ। ਇਹ ਨਹੀਂ ਸੀ ਹੁੰਦਾ ਕਿ ਬਰਾਬਰਤਾ ਉਹਨੂੰ ਦਿੱਤੀ ਜਾਵੇ ਵੀ ਚੱਲ ਇਕੱਠੇ ਆਪਾਂ ਧਾਰਾਂ ਕੱਢ ਕੇ ਇਕੱਠੇ ਚੱਲੀਏ।
ਆਲਮੋਸਟ ਇਹ ਹੋ ਗਿਆ, ਇੱਕ ਲਾਈਫ ਸਟਾਈਲ ਦਾ ਹਿੱਸਾ ਬਣ ਗਿਆ। ਉਹ ਇਹ ਹੋ ਗਿਆ ਕਿ ਸਾਡੇ ਸਮਾਜ ਦੇ ਵਿੱਚੋਂ ਘਰੇਲੂ ਔਰਤ ਖਤਮ ਹੋ ਗਈ।
ਹਾਂਜੀ, ਇੱਕ House Wife ਖਤਮ ਹੋ ਗਈ ਹੈ।
House Wife ਖਤਮ ਹੋ ਗਈ।
ਹਾਂ, ਹਾਲਾਂਕਿ ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦੀ ਹਾਂ ਵੀ ਸਾਡੇ ਗੁਰੂਆਂ ਨੇ ਜਾਂ ਸਾਡੇ ਇਤਿਹਾਸ 'ਚ ਪੰਜਾਬੀਆਂ 'ਚ ਜਾਂ ਸਿੱਖਾਂ 'ਚ ਔਰਤ ਦਾ ਦਰਜਾ ਉੱਚਾ ਦਿੱਤਾ ਗਿਆ ਸੀ।
ਨਹੀਂ, ਉਹਨਾਂ ਨੇ ਜ਼ਰੂਰ ਦਿੱਤਾ, ਪਰ ਮੈਨੂੰ ਨਹੀਂ ਲੱਗਦਾ ਸਾਡੇ ਸਮਾਜ ਨੇ ਕਦੇ ਉਹਨੂੰ ਅਪਣਾਇਆ।
ਹਾਂ,
ਜੇ ਕਿਸੇ ਪਰਿਵਾਰ ਦੇ ਵਿੱਚ ਘਰੇਲੂ ਔਰਤ ਬਚ ਸਕਦੀ ਹੈ, ਮੈਂ ਕਹੂੰਗਾ ਸਮਾਜਿਕ ਢਾਂਚੇ ਲਈ ਇਹ ਬਹੁਤ ਵਧੀਆ ਆਪਸ਼ਨ ਹੈ, ਪਰ ਇਹ ਆਪਸ਼ਨ ਤੁਹਾਨੂੰ ਇਸ ਵੇਲੇ ਸਮਾਜ ਨੇ ਤਾਂ ਲੈਣ ਨਹੀਂ ਦੇਣੀ, ਕਿਉਂਕਿ ਸਮਾਜ ਦੇ ਵਿੱਚ ਤਾਂ ਇੱਕ ਹੋਰ ਇਹ ਦੌਰ ਚੱਲਿਆ ਹੋਇਆ।
ਨਹੀਂ ਜੀ, ਸਮਾਜ ਹਵਾ ਉਲਟ ਚੱਲੀ ਹੋਈ ਆ ਨਾ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਅਸੀਂ ਇੱਕ ਸਾਡਾ ਪਰਿਵਾਰਕ ਮੁੱਦਾ ਕਹਿ ਲਓ, ਪਰਿਵਾਰਕ ਮਸਲਾ ਕਹਿ ਲਓ, ਜਾਂ ਕੋਈ ਪਰਿਵਾਰਕ ਗੱਲਬਾਤ ਕਰਨ ਲਈ ਇਕੱਠੇ ਬੈਠੇ ਹਾਂ। ਅਸੀਂ ਅਕਸਰ ਆਪਣੀਆਂ ਗੱਲਾਂ ਬਾਤਾਂ ਦੇ ਵਿੱਚ ਜਾਂ ਆਪਣੀ ਸਮਝ ਦੇ ਹਿਸਾਬ ਨਾਲ ਜਦੋਂ ਵਿਚਾਰ ਕਰਦੇ ਹਾਂ ਤਾਂ ਅਸੀਂ ਵੇਖਦੇ ਹਾਂ ਕਿ ਔਰਤ ਦਾ ਘਰ ਨੂੰ ਚਲਾਉਣ ਦੇ ਵਿੱਚ ਜੋ ਯੋਗਦਾਨ ਹੈ, ਉੱਥੇ ਮਨੁੱਖ ਦਾ ਉਨਾ ਬਰਾਬਰੀ ਦਾ ਨਹੀਂ। ਉਹ ਸਪੋਰਟ ਦਾ ਤਾਂ ਹੋ ਸਕਦਾ ਹੈ, ਪਰ ਫੁੱਲ ਐਂਡ ਜਿਵੇਂ ਜਿਹੜਾ ਕੰਟਰੋਲ ਕਰਕੇ ਜਾਂ ਲੀਡ ਲੈ ਕੇ ਜੋ ਔਰਤ ਘਰ ਨੂੰ ਚਲਾਉਂਦੀ ਹੈ, ਉਹ ਉਹਦੀ ਰਿਪਲੇਸਮੈਂਟ ਹੈ ਨਹੀਂ। ਪਰ ਜੋ ਸਮੇਂ ਦਾ ਦੌਰ ਪਿਛਲੇ 10-20 ਸਾਲਾਂ ਤੋਂ ਚੱਲਿਆ, ਜਿਹੜਾ ਹੁਣ ਆਲਮੋਸਟ ਇਹ ਹੋ ਗਿਆ, ਇੱਕ ਲਾਈਫ ਸਟਾਈਲ ਦਾ ਹਿੱਸਾ ਬਣ ਗਿਆ। ਉਹ ਇਹ ਹੋ ਗਿਆ ਕਿ ਸਾਡੇ ਸਮਾਜ ਦੇ ਵਿੱਚੋਂ ਘਰੇਲੂ ਔਰਤ ਖਤਮ ਹੋ ਗਈ।
ਹਾਂਜੀ। ਹਾਂਜੀ, ਇੱਕ House Wife ਖਤਮ ਹੋ ਗਈ ਹੈ।
House Wife ਖਤਮ ਹੋ ਗਈ ਕਿ ਜਿਹੜੀ ਤੁਹਾਡੀ ਪੀੜ੍ਹੀ ਦੇ ਵਿੱਚ ਤਾਂ ਕਿਤੇ ਨਾ ਕਿਤੇ ਤੁਹਾਡੀ ਏਜ ਗਰੁੱਪ ਦੇ ਵਿੱਚ ਤਾਂ ਘਰੇਲੂ ਔਰਤਾਂ ਹੈਗੀਆਂ, ਪਰ ਜਿਹੜੇ ਬੱਚੇ ਹੁਣ ਪੜ੍ਹਾਈ ਕਰ ਰਹੇ ਨੇ ਹੁਣ, ਉਹਦੇ ਵਿੱਚ ਤਾਂ ਮੈਨੂੰ ਲੱਗਦਾ ਥਿੰਕਿੰਗ ਵੀ ਖਤਮ ਹੋ ਗਈ ਕਿ ਕੁੜੀ ਜਿਹੜੀ ਆ ਉਹ ਬਿਨਾਂ ਕੰਮਕਾਰ ਤੋਂ ਸੋਚ ਸਕੇ ਕਿ ਮੈਂ ਘਰੇ ਰਹਿਣਾ, ਬੱਚੇ ਪਾਲਣੇ ਨੇ ਜਾਂ ਘਰ-ਬਾਰ ਦੇਖਣਾ।
ਹਾਂ। ਹਾਂਜੀ, ਜਿਹੜੀ ਆਪਣੀ ਨੈਕਸਟ ਜਨਰੇਸ਼ਨ ਆ। ਹੂੰ। ਹਾਂਜੀ,
ਤੁਸੀਂ ਕੀ ਮਹਿਸੂਸ ਕਰਦੇ ਹੋ?
ਬਿਲਕੁਲ ਜੀ, ਮੈਂ ਇਸ ਗੱਲ ਨਾਲ ਐਗਰੀ ਆ ਵੀ ਸਾਡੇ ਵਾਲੀ ਜਨਰੇਸ਼ਨ ਤੱਕ ਤਾਂ ਜਿਵੇਂ ਸਾਨੂੰ ਇਹ ਹੁੰਦਾ ਸੀ ਵੀ ਬੇਸ਼ੱਕ ਪੜ੍ਹ ਵੀ ਲਏ, ਮੈਂ ਆਪਣੀ ਪਰਸਨਲ ਦੱਸਦੀ ਆ ਵੀ ਬੇਸ਼ੱਕ ਪੜ੍ਹ ਵੀ ਲਏ ਤਾਂ ਵੀ ਕਦੇ ਇੰਨਾ ਨਹੀਂ ਸੀ ਨੌਕਰੀ ਦਾ ਸੋਚਿਆ।
ਹਾਂ।
ਇਹ ਹੁੰਦਾ ਸੀ ਵਿਆਹ ਹੋ ਗਿਆ, ਅਸੀਂ ਸੈੱਟ ਹੋ ਜਾਣਾ, ਬਸ ਇੱਕ House Wife ਦੀ ਤਰ੍ਹਾਂ।
ਹੂੰ
ਪਰ ਹੁਣ ਜਿਹੜੀ ਅਗਲੀ ਜਨਰੇਸ਼ਨ ਆ, ਆਪਾਂ ਆਪਣੇ ਬੱਚਿਆਂ ਤੇ ਹੀ ਲਾਈਏ, ਉਹ ਬਿਲਕੁਲ ਨਹੀਂ ਸੋਚ ਰਹੇ ਵੀ ਅਸੀਂ ਬਸ ਵਿਆਹ ਕਰਾ ਕੇ ਘਰ ਰਹਿਣਾ ਆ, ਕਿ ਮੈਂ ਇੱਕ ਜਿਵੇਂ ਨਹੀਂ ਹੁੰਦਾ ਵੀ ਇੱਕ ਸੁਚੱਜੀ ਘਰ ਦੀ ਉਹ ਬਣਨਾ ਆ, ਸੁਚੱਜੀ ਵਾਈਫ, ਸੁਚੱਜੀ ਮਾਂ ਬਣਨਾ।
ਹੂੰ
ਇਹ ਨਹੀਂ ਕਿ ਉਹ ਬਣਨਾ ਨਹੀਂ ਚਾਹੁੰਦੇ, ਉਹਨਾਂ ਦੇ ਨਾਲ ਇਹ ਸੁਪਨਾ ਹੁੰਦਾ ਕਿ ਪਹਿਲਾਂ ਮੈਂ ਆਪਣੇ ਪੈਰਾਂ ਤੇ ਸਟੈਂਡ ਕਰਨਾ।
ਹਾਂ, ਪੈਰਾਂ 'ਤੇ ਸਟੈਂਡ ਕਰਨ ਦੇ ਵਿੱਚ ਉਹ ਆਪਣੇ ਆਪ ਕਮਾਈ ਕਰਨਾ ਚਾਹੁੰਦੀ ਹੈ।
ਇੰਡੀਪੈਂਡੈਂਟ ਹੋਣਾ ਚਾਹੁੰਦੇ ਆ ਉਹ।
ਹਾਂ, ਉਹਨੂੰ ਦੇਖੋ, ਇੰਡੀਪੈਂਡੈਂਸ, ਉਹਨੇ ਇਸ ਚੀਜ਼ ਨੂੰ ਇੰਡੀਪੈਂਡੈਂਸ ਮੰਨ ਲਿਆ, ਹਨਾ।
ਮੰਨ ਲਿਆ, ਹਾਂਜੀ ਹਾਂ।
ਤੇ ਪਹਿਲਾਂ ਇੰਜ ਲੱਗਦਾ ਸੀ ਕਿ ਜਦੋਂ ਆਪਾਂ ਬਾਹਰ ਗਏ ਆ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਮਜਬੂਰੀ ਹੈ, ਮਜਬੂਰੀ ਦੇ ਰੂਪ 'ਚ ਆਇਆ ਸੀ ਕਿ ਔਰਤ ਨੂੰ ਕੰਮ ਤੇ ਜਾਣਾ ਪੈਂਦਾ ਕਿਉਂਕਿ ਉੱਥੇ ਗੁਜ਼ਾਰਾ ਮੁਸ਼ਕਲ ਸੀ, ਤੇ ਅੱਜ ਵੀ ਮੁਸ਼ਕਲ ਹੈ।
ਨੂੰ ਕੰਮ ਕਰਨਾ ਪੈਣਾ ਉਹ ਉੱਥੇ ਬਿਲਕੁਲ ਮੁਸ਼ਕਲ ਆ ਜੀ।
ਤੇ ਪਰ ਸਾਡੇ ਸਮਾਜ 'ਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਹ ਦੇਖਾ ਦਾਖੀ ਵੀ ਆਇਆ, ਕਿਉਂਕਿ ਹਰ ਔਰਤ ਨੂੰ ਆਪਾਂ ਹੁਣ ਇਹਦੇ ਕਾਰਨ ਵੱਲ ਨੂੰ ਵੱਧਦੇ ਹਾਂ ਵੀ ਇਹ ਕੀ ਹੋਇਆ ਇਹੋ ਜਿਹਾ ਕਾਰਨ ਕਿ House Wife ਸਮਾਜ 'ਚੋਂ ਵਾਈਪ ਆਊਟ ਹੋ ਗਈ, House Wife ਕਨਸੈਪਟ ਹੀ ਖਤਮ ਹੋ ਗਿਆ।
ਹਾਂਜੀ ਹਾਂਜੀ। ਖਤਮ ਹੋ ਗਈ ਆ। ਹਾਂਜੀ ਹਾਂ।
ਤੁਸੀਂ ਕੀ ਸਮਝਦੇ ਹੋ ਦਾ ਕੀ ਕਾਰਨ ਹੋ ਸਕਦਾ?
ਦੇਖੋ, ਜੇ ਆਪਾਂ ਇਹਦੇ ਕਾਰਨ ਸੋਚਣ ਲੱਗ ਜਾਈਏ, ਮੈਨੂੰ ਲੱਗਦਾ ਕਾਫੀ ਜ਼ਿਆਦਾ ਕਾਰਨ ਨਿਕਲਣਗੇ। ਇੱਕ ਤਾਂ ਜਿਵੇਂ ਅੱਗੇ ਹੁੰਦਾ ਸੀ ਕਿ ਘਰ ਦਾ ਬੰਦਾ ਪੈਸੇ ਲਿਆਉਂਦਾ ਸੀ, ਸ਼ਾਇਦ ਕਿਤੇ ਨਾ ਕਿਤੇ ਔਰਤ ਨੂੰ ਇਹ ਲੱਗਦਾ ਵੀ ਮੈਨੂੰ ਇਹ ਉਨੀ ਖੁੱਲ੍ਹਾ ਡੁੱਲਾ ਖਰਚ ਨਹੀਂ ਮਿਲਦਾ, ਜਿਹੜਾ ਸਭ ਤੋਂ ਪਹਿਲਾ ਕਾਰਨ ਹੋ ਸਕਦਾ ਬਈ ਜੇ ਮੈਂ ਆਪ ਕਮਾਉਂਗੀ, ਮੈਂ ਆਪਣੀ ਮਰਜ਼ੀ ਨਾਲ ਖਰਚੂੰਗੀ।
ਹੂੰ ਹੂੰ ਹੂੰ
ਫਾਈਨੈਂਸ਼ੀਅਲ ਪਾਰਟ ਲੈ ਕੇ ਵੀ ਉਹ ਬਾਹਰ ਨਿਕਲੇ। ਫਿਰ ਉਹਨੂੰ ਇਹ ਵੀ ਲੱਗਦਾ ਆ ਵੀ ਮੈਂ ਜੇ ਘਰੇ ਕੰਮ ਕਰੂੰ, ਮੈਨੂੰ ਇੱਕ ਘਰੇਲੂ ਔਰਤ ਸਮਝਿਆ ਜੋ ਇੱਕ ਨਾ ਉਹ ਸਟੇਟਸ ਦੇ ਪੱਖੋਂ ਵੀ ਉਹ ਜੌਬ ਵੱਲ ਨੂੰ ਤੁਰ ਪਿਆ ਵੀ ਜੇ ਮੈਂ ਜੌਬ ਕਰੂੰ ਸ਼ਾਇਦ ਮੇਰਾ ਸਟੇਟਸ ਉੱਚਾ ਹੋ, ਕਿ ਜਿਹੜੀ ਘਰੇ ਕੰਮ ਕਰਦੀ ਆ ਉਹਦੀ ਕੋਈ ਵੈਲਿਊ ਨਹੀਂ।
ਇਹ ਇੱਕ ਇਹ ਵੀ ਕਾਰਨ ਹੋ ਸਕਦਾ ਵੀ ਜਿਹੜੀ ਕੰਮਕਾਰ ਕਰਨ ਜਾਂਦੀ ਆ ਔਰਤ, ਉਹ ਸੂਟ ਵਧੀਆ ਵਧੀਆ ਪਾਉਂਦੀ ਆ ਰੋਜ਼, ਜਿਹੜੀ ਇਹ ਪਿੱਛੇ ਇਹਨਾਂ ਨੂੰ ਪਾਉਣ ਨੂੰ ਨਹੀਂ ਮਿਲਦੇ।
ਇਹ ਤਾਂ 100% ਮੈਂ ਐਗਰੀ ਹਾਂ। ਦੇਖੋ, ਜਿਹੜੇ ਨਾ ਅੱਗੇ ਆਪਣੀਆਂ ਫੈਮਲੀਜ਼ ਹੁੰਦੀਆਂ ਸੀ ਇਕੱਠੀਆਂ, ਮੈਨੂੰ ਪਤਾ ਮੇਰੇ ਪਿੰਡ ਦੀਆਂ ਕਈ ਹੁੰਦੇ ਸੀਗੇ ਵੀ ਕੋਈ ਚਲੋ ਘਰਾਂ ਚੋਂ ਇੱਕ ਜਾਣੀ ਟੀਚਰ ਆ, ਦਰਾਣੀ ਜਠਾਣੀ ਚੋਂ ਕਈ ਵਾਰ ਚਲ ਹਾਸੇ ਦੀ ਗੱਲ ਵੀ ਹੁੰਦੀ ਸੀ, ਉਹ ਕਹਿ ਦਿੰਦਾ ਸੀਗਾ ਵੀ ਇਹਦਾ ਕੀ ਮਾਸਟਰਨੀ ਤਾਂ ਸੂਟ ਪਾ ਕੇ ਤੁਰ ਜਾਂਦੀ ਆ, ਇੱਥੇ ਰੋਟੀਆਂ ਮੈਂ ਲਾਉਣੀ ਆ। ਇਹ ਕਾਰਨ ਹੋ ਜਾਂਦਾ ਸੀਗਾ, ਹਨਾ। ਫਿਰ ਦੂਆ ਵੀ ਕਹਿੰਦਾ ਵੀ ਛੱਡ ਖੜਾ, ਮੈਂ ਆਪਣੇ ਜਵਾਕਾਂ ਨੂੰ ਪੜ੍ਹਾਉਂਗੀ ਤੇ ਮੈਂ ਕਾਹਨੂੰ ਇਹਨਾਂ ਨੂੰ ਘਰੇ ਰੋਟੀਆਂ ਲਾਉਣ ਜੋਗੇ ਤੋਰਾਂ, ਬਈ ਤਨਖਾਹ ਨਹੀਂ ਸ਼ੇਅਰ ਕਰਦੇ ਸੀ।
ਮੈਂ ਸਮਝਦਾ ਹਾਂ, ਮੈਨੂੰ ਲੱਗਦਾ ਸਮੇਂ ਜਾਂ ਮੈਨੂੰ ਇਹ ਵੀ ਲੱਗਦਾ ਕਿ ਜਦੋਂ ਔਰਤ ਪੈਸਾ ਕਮਾ ਕੇ ਲਿਆਉਣਾ ਸ਼ੁਰੂ ਕੀਤਾ ਔਰਤ ਨੇ, ਉਹਦੀ ਸਮਾਜ ਦੇ ਵਿੱਚ ਤੇ ਪਰਿਵਾਰ ਦੇ ਵਿੱਚ ਉਹਦੀ ਹੈਸੀਅਤ ਵਧੀ, ਉਹਦੀ ਵੈਲਿਊ ਵਧੀ।
ਹਾਂ। ਹੂੰ ਹੂੰ ਵਧੀ, ਉਹਦੇ ਮੂਹਰੇ ਬਾਕੀ ਘਰ ਦੇ ਜਿਵੇਂ ਮੂਹਰੇ ਲੱਗ ਗਏ।
ਹਾਂ, ਲੱਗ ਗਏ।
ਹਾਂ
ਈਵਨ ਹਸਬੈਂਡ ਵੀ ਚੁੱਪ ਕਰ ਜਾਂਦਾ ਹੋਊਗਾ ਵੀ ਚੱਲ ਘਰੇ ਤਨਖਾਹ ਆਉਂਦੀ ਆ, ਕਰਨਾ ਵੀ ਪੈਂਦਾ ਕਈ ਵਾਰੀ।
ਹਾਂਜੀ। ਜਿਹੜੀਆਂ ਅੱਗੇ ਸਰਕਾਰੀ ਨੌਕਰੀਆਂ ਹੁੰਦੀਆਂ ਸੀ ਨਾ, ਮੋਸਟਲੀ ਸਰਕਾਰੀ ਹੁੰਦੀਆਂ ਸੀ ਪਹਿਲਾਂ, ਉਹਨਾਂ 'ਚ ਮੋਟੇ ਪੈਸੇ ਵੀ ਆਉਂਦੇ ਸੀ।
ਹੌਲੀ ਹੌਲੀ ਇਹ ਬਿਮਾਰੀ, ਇਹ ਕੋਈ ਵੀ ਕਹਿੰਦੇ ਜਿਹੜੀ ਚੀਜ਼ ਆ, ਉਹ ਹੌਲੀ ਹੌਲੀ ਪੋਜ਼ਿਟਿਵ ਪੱਖਾਂ ਕਰਕੇ ਡਿਵੈਲਪ ਹੋਣਾ ਸ਼ੁਰੂ ਹੁੰਦੀ ਹੈ।
ਹਾਂਜੀ।
ਫਿਰ ਇੱਕ ਸਮੇਂ ਦਾ ਗੇੜ ਚੱਲਦਾ, ਸਮੇਂ ਦੇ ਗੇੜ ਤੋਂ ਬਾਅਦ ਫਿਰ ਉਹਦਾ ਰਿਜ਼ਲਟ ਆਉਂਦਾ।
ਹੂੰ। ਹਾਂਜੀ।
ਸੋ ਇੱਕ ਇਹ ਕਾਰਨ, ਇੱਕ ਜਿਵੇਂ ਜਿਹੜੀਆਂ ਔਰਤਾਂ ਕੰਮਕਾਰ ਕਰਦੀਆਂ ਨੇ ਉਹ ਖੁਦ ਕਮਾਈ ਹੋਣ ਕਰਕੇ, ਇਹਨੂੰ ਮੈਂ ਹਉਮੈ ਵੀ ਕਹਿ ਸਕਦਾ, ਜਾਂ ਥੋੜ੍ਹੀ ਜਿਹੀ ਨੌਲੇਜ ਵੀ ਬੰਦੇ ਦੀ ਵੱਧ ਜਾਂਦੀ ਆ, ਉਹ ਬਾਹਰ ਅੰਦਰ ਜਾਂਦਾ, ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨਾਲ ਵਿਚਰਦਾ, ਜਿਹੜਾ ਘਰ 'ਚ ਆ ਸ਼ਾਇਦ ਉਹਦਾ ਇੰਨਾ ਐਕਸਪੋਜ਼ਰ ਨਹੀਂ ਹੁੰਦਾ।
ਹੂੰ। ਮਿਲਦਾ, ਹਾਂਜੀ। ਹੂੰ।
ਕਿਤੇ ਨਾ ਕਿਤੇ ਉਹ ਔਰਤ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਬੈਟਰ ਸਮਝਣ ਲੱਗ ਜਾਂਦੀ ਹੈ, ਅਤੇ ਜਿਹੜੀ ਘਰ ਰਹਿਣ ਵਾਲੀ ਔਰਤ ਆ ਉਹਨੂੰ ਸਟਿਗਮਾ ਵੀ, ਉਹਨੂੰ ਇੱਕ ਇਨਫੀਰੀਅਰਟੀ ਜਾਂ ਕੁਛ ਇਸ ਤਰ੍ਹਾਂ ਹੀਣਤਾ ਫੀਲ ਹੋਣ ਲੱਗ ਜਾਂਦੀ ਵੀ ਸ਼ਾਇਦ ਮੈਂ ਕੁਛ ਘੱਟ ਹਾਂ, ਹੈ ਨਾ, ਕਰਵਾਇਆ ਜਾਂਦਾ।
ਹਾਂਜੀ। ਉਹਨੂੰ ਕਰਵਾਇਆ ਵੀ ਜਾਂਦਾ। ਦੇਖੋ, ਮੈਂ ਇਸ ਗੱਲ ਨਾਲ ਐਗਰੀ ਆ ਵੀ ਉਹਨੂੰ ਕਰਵਾਇਆ ਵੀ ਜਾਂਦਾ, ਕਿਉਂਕਿ ਜੇ ਕਿਤੇ ਕੋਈ ਫੰਕਸ਼ਨ ਆ, ਜਾਣਾ ਆਉਣਾ, ਫਿਰ ਜਿਹੜੀ ਬਾਹਰ ਅੰਦਰ ਜਾਂਦੀ, ਅਗਲਾ ਕਹਿੰਦਾ ਇਹੀ ਜਾ ਆਊਗੀ, ਦੂਜੀ ਵਿਚਾਰੀ ਦੀਆਂ ਮੱਝਾਂ ਦੀਆਂ ਧਾਰਾਂ ਹੀ ਨਹੀਂ ਸੀ ਮੁੱਕਦੀਆਂ ਹੁੰਦੀਆਂ। ਇਹ ਨਹੀਂ ਸੀ ਹੁੰਦਾ ਕਿ ਬਰਾਬਰਤਾ ਉਹਨੂੰ ਦਿੱਤੀ ਜਾਵੇ ਵੀ ਚੱਲ ਇਕੱਠੇ ਆਪਾਂ ਧਾਰਾਂ ਕੱਢ ਕੇ ਇਕੱਠੇ ਚੱਲੀਏ, ਕਰਵਾਇਆ ਜਾਂਦਾ।
ਤੇ ਹੁਣ ਮੈਨੂੰ ਇੰਝ ਲੱਗਦਾ ਕਿ ਚਲੋ ਇਹ ਦੌਰ ਤਾਂ ਚੱਲਿਆ, ਹੌਲੀ ਹੌਲੀ ਇਹ ਇਸ ਵੇਲੇ ਪੀਕ 'ਤੇ ਪਹੁੰਚ ਗਿਆ ਕਿ ਸਾਡੀ ਨਵੀਂ ਪੀੜ੍ਹੀ ਇਹ ਹੁਣ ਸੋਚ ਵੀ ਨਹੀਂ ਸਕਦੀ, ਨਵੀਆਂ ਕੁੜੀਆਂ ਸੋਚ ਵੀ ਨਹੀਂ ਸਕਦੀਆਂ ਕਿ ਉਹਨਾਂ ਨੇ ਚਲੋ ਪੜ੍ਹਾਈ ਵੀ ਠੀਕ ਠਾਕ ਕਰ ਲੈਣ, ਉਹ ਘਰਾਂ ਦੇ ਕੰਮਾਂ 'ਚ ਲਾ ਕੇ ਆਪਣਾ ਘਰ ਪਰਿਵਾਰ ਚਲਾਉਣ।
ਹੂੰ। ਹੂੰ। ਹਾਂਜੀ।
ਉਹਨਾਂ ਨੂੰ ਲੱਗਣ ਲੱਗ ਗਿਆ ਇਹ ਤਾਂ have to, ਇਹ ਤਾਂ ਕਰਨਾ ਹੀ ਪੈਣਾ, ਫਿਰ ਮੇਰਾ ਕੈਰੀਅਰ, ਮੇਰੀ ਨੌਕਰੀ, ਮੇਰਾ ਕੰਮ।
ਹਾਂਜੀ, ਹਾਂ, ਸਾਰੀਆਂ ਕੁੜੀਆਂ ਦੇ ਮਨ 'ਚ ਹੁਣ ਇਹ ਜ਼ਿਆਦਾ।
ਕਈ ਜਗ੍ਹਾ 'ਤੇ ਚਲੋ ਇੱਥੇ ਬਾਹਰ ਵਾਂਗੂ ਇਹ ਵੀ ਹੈਗਾ ਕਿ ਇੱਕ ਬੰਦੇ ਦੀ ਕਮਾਈ ਨਾਲ ਕਮਾਈ ਨਹੀਂ ਚੱਲਦੀ, ਕਈ ਜਗ੍ਹਾ 'ਤੇ ਇਹ ਵੀ ਇਸ਼ੂ ਹੋਊਗਾ।
ਹੂੰ। ਹਾਂਜੀ।
ਪਰ ਹੁਣ ਇਹਦੇ 'ਚ ਨਾਲ ਦੇਖਣਾ ਤਾਂ ਇਹ ਪੈਣਾ, ਚਲੋ ਇਹ ਚੀਜ਼ ਨੂੰ ਪੋਜ਼ੀਟਿਵ ਮੰਨ ਕੇ ਕਰ ਤਾਂ ਲਿਆ, ਸਮੇਂ ਨੇ ਆਪਣੀ ਕਰਵਟ ਲਈ, ਚਾਲ ਚਲਤੀ, ਗੇੜ ਹੋਇਆ, ਗੇੜ ਦੇ ਕੁਛ ਰਿਜ਼ਲਟ ਆਏ।
ਹੂੰ। ਚਾਲ ਚਲਤੀ, ਹਾਂਜੀ। ਹੂੰ।
ਉਹ ਰਿਜ਼ਲਟ ਇਹ ਚੀਜ਼ ਨੈਗੇਟਿਵ ਕਿੱਥੇ ਸਾਬਤ ਹੋਈ, ਹੁਣ ਆਪਾਂ ਨੂੰ ਇਹ ਦੇਖਣਾ ਪੈਣਾ ਕਿ ਤਾਂ ਪੋਜ਼ੀਟਿਵ ਪਹਿਲਾਂ ਤਾਂ ਨੈਗੇਟਿਵ ਉੱਥੇ ਸਾਬਤ ਹੋਈ ਕਿ ਪਰਿਵਾਰਾਂ ਦੇ ਮਾਹੌਲ 'ਤੇ ਇਹਦਾ ਨੈਗੇਟਿਵ ਅਸਰ ਪਿਆ, ਜਿੱਥੇ ਘਰ ਰਹਿਣ ਵਾਲਾ ਬੰਦਾ ਸੀ ਇਹ ਬਰਾਬਰ ਤਾਂ ਨਹੀਂ ਰਹੀ।
ਹੂੰ। ਹੂੰ। ਬਰਾਬਰਤਾ ਨਹੀਂ ਰਹੀ ਤੇ ਪਰਿਵਾਰ ਛੋਟੇ ਹੋ ਗਏ, ਅਗਲਾ ਕਹਿੰਦਾ ਅੱਡ ਹੋ।
ਘਰਾਂ ਦੇ ਵਿੱਚ ਵੀ ਨੈਗੇਟਿਵ ਅਸਰ ਪਿਆ, ਕਿਉਂਕਿ ਔਰਤ ਫਿਰ ਓਬਵੀਅਸਲੀ ਜੇ ਉਹ ਪਾਵਰਫੁਲ ਬਣੀ, ਜਦੋਂ ਕੋਈ ਬੰਦਾ ਪਾਵਰਫੁਲ ਹੁੰਦਾ, ਚਾਹੇ ਉਹ ਬੰਦਾ ਸੀ, ਬੰਦੇ ਨੇ ਅਬਿਊਜ਼ ਕੀਤਾ, ਫਿਰ ਔਰਤ ਕੋ ਆਏ ਤਾਂ ਉਹਨੇ ਵੀ ਮਿਸਯੂਜ਼ ਕੀਤਾ।
ਹਾਂ। ਹੂੰ। ਮਿਸਯੂਜ਼ ਕੀਤਾ। ਹਾਂਜੀ, ਹਾਂ।
ਪਰਿਵਾਰਾਂ ਦੇ ਵਿੱਚ ਵੀ ਸੁੱਖ ਸ਼ਾਂਤੀ ਘਟੀ।
ਬਹੁਤ ਫਰਕ ਪਿਆ ਇਸ ਚੀਜ਼ ਨਾਲ, ਹਾਂ।
ਅਸੀਂ ਜਨਰਲੀ ਦੇਖਦੇ ਹਾਂ ਕਿ ਜਿਹੜੇ ਹਸਬੈਂਡ ਵਾਈਫ ਕਪਲ ਨੇ, ਆਪਣੇ ਕੋਲ ਰੋਜ਼ ਤਜਰਬਾ ਹੈ ਕਿ ਉਹ ਘੱਟ ਖੁਸ਼ ਨੇ, ਮਤਲਬ ਉਹਨਾਂ ਦੀ ਆਪਸ ਵਿੱਚ ਘੱਟ ਬਣਦੀ ਆ, ਕਿਉਂਕਿ ਉੱਥੇ ਮੈਂ ਭਾਵ ਬਹੁਤ ਇੱਕ ਦੂਜੇ ਨਾਲ।
ਹਾਂਜੀ। ਕਿਉਂਕਿ ਹੁਣ ਔਰਤ ਨੂੰ ਲੱਗਣ ਲੱਗ ਗਿਆ ਵੀ ਮੈਂ ਵੀ ਬਰਾਬਰ ਆ, ਮੈਂ ਕਿਹੜਾ ਘੱਟ ਆ।
ਹਾਂ,
ਹਾਲਾਂਕਿ ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦੀ ਹਾਂ ਵੀ ਸਾਡੇ ਗੁਰੂਆਂ ਨੇ ਜਾਂ ਸਾਡੇ ਇਤਿਹਾਸ 'ਚ ਪੰਜਾਬੀਆਂ 'ਚ ਜਾਂ ਸਿੱਖਾਂ 'ਚ ਔਰਤ ਦਾ ਦਰਜਾ ਉੱਚਾ ਦਿੱਤਾ ਗਿਆ ਸੀ।
ਨਹੀਂ, ਉਹਨਾਂ ਨੇ ਜ਼ਰੂਰ ਦਿੱਤਾ, ਪਰ ਮੈਨੂੰ ਨਹੀਂ ਲੱਗਦਾ ਸਾਡੇ ਸਮਾਜ ਨੇ ਕਦੇ ਉਹਨੂੰ ਅਪਣਾਇਆ।
ਹਾਂ।
ਉਹ ਪ੍ਰੈਕਟੀਕਲ ਰੂਪ 'ਚ ਨਹੀਂ ਆਇਆ, ਜੋ ਉਸ ਲੈਵਲ ਤੇ ਹੋਣਾ, ਸਮਾਜਿਕ ਲੈਵਲ ਤੇ ਨਹੀਂ ਆਇਆ।
ਹਾਂ, ਸਮਝਿਆ ਹੀ ਨਹੀਂ ਗਿਆ ਕਿ ਇਹਦਾ ਦਰਜਾ ਉੱਚਾ ਸੀ ਤੇ ਔਰਤ ਨੇ ਆਪਣੇ ਉੱਚੇ ਦਰਜੇ ਨੂੰ ਛੱਡ ਕੇ ਵਿਚਾਰੀ ਕਹਿੰਦੀ ਬਰਾਬਰਤਾ ਚਾਹੀਦੀ ਆ।
ਹਾਂ, ਸਮਝ ਨਹੀਂ। ਨਹੀਂ, ਮੈਨੂੰ ਲੱਗਦਾ ਔਰਤ ਨੂੰ ਬਰਾਬਰਤਾ ਮਿਲੀ ਨਹੀਂ, ਤਾਂ ਹੀ ਉਹ ਇਸ ਰਸਤੇ ਗਈ ਹੈ।
ਹਾਂ। ਹੂੰ ਹੂੰ ਹਾਂਜੀ।
ਜਦੋਂ ਪੁਰਾਣੀ ਪੀੜ੍ਹੀ 'ਚ ਵੀ ਦੇਖੀਏ, ਬੰਦੇ ਹੀ ਹਾਵੀ ਰਹੇ ਨੇ, ਬੰਦੇ ਹੀ ਡਿਸੀਜਨ ਮੇਕਰ ਰਹੇ ਨੇ।
ਹਾਂ।
ਓਬਵੀਅਸਲੀ ਔਰਤ ਨੇ ਜਦੋਂ ਬਾਹਰ ਨਹੀਂ ਜਾਣਾ, ਉਹਨੂੰ ਨੌਲੇਜ ਵੀ ਘੱਟ ਹੈ, ਸਮਾਜਿਕ ਢਾਂਚਾ ਵੀ ਇੱਦਾਂ ਦਾ ਅਜੇ ਤੱਕ ਵੀ ਹੈ।
ਹਾਂ
ਅਜੇ ਤੱਕ ਤੁਸੀਂ ਦੇਖਿਓ ਕਿਤੇ ਆਪਾਂ ਕਿਸੇ ਪ੍ਰੋਗਰਾਮ 'ਤੇ ਜਾਂਦੇ ਹਾਂ, ਮੈਂ ਕਿੰਨੇ ਪ੍ਰੋਗਰਾਮਾਂ 'ਤੇ ਜਾ ਕੇ ਕਿਹਾ ਵੀ ਬੰਦੇ ਕਿਉਂ ਪਹਿਲਾਂ ਰੋਟੀ ਖਾਣਗੇ, ਪਹਿਲਾਂ ਬੀਬੀਆਂ ਕਿਉਂ ਨਹੀਂ ਖਾਣਗੀਆਂ?
ਹਾਂ, ਚੱਲਦਾ ਰਿਹਾ ਆ। ਹੂੰ। ਬਿਲਕੁਲ, ਜਾਂ ਇਕੱਠੇ ਕਿਉਂ ਨਹੀਂ, ਜਾਂ ਇਕੱਠੇ ਕਿਉਂ ਨਹੀਂ, ਹਾਂਜੀ।
ਹਾਲੇ ਵੀ ਉਹੀ ਚੱਲਦਾ, ਇਕੱਠੇ ਕਿਉਂ ਨਹੀਂ ਖਾਂਦੇ? ਹਾਲੇ ਤੱਕ ਵੀ ਉਹ ਪਿੰਡਾਂ 'ਚ ਉਹ ਚੀਜ਼ਾਂ ਚੱਲਦੀਆਂ ਨੇ। ਉਸ ਚੀਜ਼ ਤੋਂ ਅੱਕੇ ਹੋਏ ਮਨ ਨੇ ਵੀ ਇਹ ਕੰਮ ਕਰਾਇਆ।
ਹਾਂ, ਬਿਲਕੁਲ ਉਹੀ ਕਰਾਇਆ।
ਚਲੋ, ਕਈ ਗੱਲਾਂ 'ਚ ਤਾਂ ਇਹ ਗੱਲ ਬਿਹਤਰੀ ਵੀ ਗਿਣ ਸਕਦੇ ਹਾਂ ਕਿ ਔਰਤ ਨੂੰ ਮੌਕਾ ਮਿਲਿਆ, ਪਰ ਇਹਦੇ ਨਾਲ ਇੱਕ ਕੁਦਰਤੀ ਢਾਂਚਾ ਹਿੱਲਿਆ।
ਹੂੰ।
ਕੁਦਰਤੀ ਢਾਂਚਾ ਕੀ ਹਿੱਲਿਆ ਕਿ ਔਰਤ ਨੇ ਤਾਂ ਬੰਦੇ ਵਾਲੇ ਕੰਮਾਂ ਦੇ ਵਿੱਚ ਬੰਦੇ ਨੂੰ ਰਿਪਲੇਸਮੈਂਟ ਦੇਤੀ, ਉਹਨਾਂ ਨੇ ਬੰਦੇ ਵਾਲੇ ਕੰਮ ਲੈ ਲਏ, ਹਰ ਤਰ੍ਹਾਂ ਦੇ ਫੀਲਡ 'ਚ ਔਰਤ ਗਈ ਤੇ ਕਾਮਯਾਬ ਵੀ ਹੋਈ।
ਹਾਂਜੀ। ਹਾਂ। ਹੂੰ। ਹਾਂ, ਬਿਲਕੁਲ ਹੋਈ ਹੈ ਜੀ।
ਪਰ ਨੁਕਸਾਨ ਕਿੱਥੇ ਹੋ ਗਿਆ ਕਿ ਔਰਤ ਦੀ ਰਿਪਲੇਸਮੈਂਟ ਨਹੀਂ ਕੋਈ ਕਰ ਸਕਿਆ।
ਹੂੰ। ਨਹੀਂ, ਉਹ ਨਹੀਂ ਹੋਈ ਹੈਗੀ।
ਔਰਤ ਦੀ ਜੋ ਘਰ ਦੇ ਵਿੱਚ ਰੋਲ ਸੀ ਬੱਚਿਆਂ ਨੂੰ ਪਾਲਣ ਦੇ ਵਿੱਚ ਜਾਂ ਘਰ ਦੇ ਮਸਲਿਆਂ ਨੂੰ ਠੀਕ ਕਰਨ ਦੇ ਵਿੱਚ, ਜਾਂ ਜਿਹੜਾ ਉਹਨੂੰ ਕੋਈ ਕਿਉਂਕਿ ਜੇ ਹੁਣ ਕੰਮ ਕਾਰ ਤੋਂ ਕੋਈ ਔਰਤ ਆਉਂਦੀ ਹੈ, ਉਹਦੇ ਕੋਲ ਪਹਿਲਾਂ ਤਾਂ ਸਮਾਂ ਘੱਟ ਗਿਆ, ਇੱਕ ਉਹਦੀ ਦਿਮਾਗੀ ਹਾਲਤ ਵੀ ਚੇਂਜ ਹੋ ਗਈ, ਤੇ ਉਹ ਉਨੀ ਜਿਵੇਂ ਜਿਹੜੀ ਇੱਕ ਹੁੰਦੀ ਨਾ ਹਰਬੀ ਜਰਬੀ ਝੱਲਣੀ ਜੇ ਉਹ ਜਿਹੜੀ ਪੇਸ਼ੈਂਸ ਵੀ ਘੱਟ ਗਈ ਆ।
ਹੂੰ ਹੂੰ। ਹਾਂ। ਹਾਂ, ਪੇਸ਼ੈਂਸ ਘਟਿਆ। ਦੇਖੋ, ਜਿਹੜਾ ਉਹੀ ਟਾਈਮ, ਕੁਆਲਿਟੀ ਟਾਈਮ ਉਹਨੇ ਆਪਣੇ ਘਰ ਲਈ ਦੇਣਾ ਸੀ, ਉਹਦੇ ਵਿੱਚ ਕੁਆਲਿਟੀ ਨਹੀਂ ਰਹੀ।
ਹਾਂ ਹਾਂ, ਜੇ ਦੇਊਗੀ ਵੀ ਉਹ ਥੱਕੀ ਹਾਰੀ ਆਊਗੀ, ਉਹ ਗੱਲ ਨਹੀਂ।
ਹਾਂਜੀ।
ਆਪਾਂ ਬਾਹਰ ਇਹਨੂੰ ਮਹਿਸੂਸ ਕੀਤਾ ਸੀਗਾ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਬਜ਼ੁਰਗ ਹੁੰਦੇ ਨੇ, ਉਹਨਾਂ ਦੇ ਬੱਚਿਆਂ ਦੀ ਆਪਣੇ ਘਰ 'ਚ ਬੀਬੀ ਦਾ ਬਹੁਤ ਵੱਡਾ ਰੋਲ ਰਿਹਾ।
ਹਾਂ। ਹੂੰ ਹੂੰ।
ਅਸੀਂ ਤਾਂ ਹੀ ਕੰਮ ਕਰਕੇ ਠੀਕ ਰਹਿ ਗਏ ਕਿਉਂਕਿ ਬੀਬੀ ਘਰ 'ਚ ਬੱਚਿਆਂ ਨੂੰ ਪਾਲਦੀ ਸੀ।
ਹਾਂਜੀ।
ਹੁਣ ਫੈਮਲੀਆਂ ਵੀ ਨਿਊਕਲੀਅਰ, ਪਤਾ ਨਹੀਂ ਕਿਹੜੀ ਫੈਮਿਲੀ ਕਹਿੰਦੇ ਨੇ ਹੁਣ ਇਹ, ਨਿਊਕਲੀਅਰ ਫੈਮਿਲੀ ਆ, ਇਹ ਨਿਊਕਲੀਅਰ ਬੰਬ ਬਣ ਗਈ, ਉਹ ਬਣ ਗਈ ਹੁਣ ਇਹ, ਅਤੇ ਨਿਊਕਲੀਅਰ ਬੰਬ ਵਾਂਗੂ ਚੱਲਣ ਲੱਗ ਗਈ।
ਨਿਊਕਲੀਅਰ ਫੈਮਿਲੀ ਹੈ ਜੀ। ਹਾਂ, ਬਸ ਉਹੀ ਹੈ। ਹਾਂ ਹਾਂ ਹਾਂ।
ਇਹ ਨਿਊਕਲੀਅਰ ਫੈਮਿਲੀ ਨਹੀਂ ਹੋ ਗਈ। ਇਹਦੇ ਵਿੱਚ ਫੇਰ ਬੱਚੇ, ਇਹ ਵੀ ਇੱਕ ਪੜ੍ਹੀ ਲਿਖੀ ਔਰਤ ਸੱਸ ਸਹੁਰੇ ਦੀ ਗਾਈਡੈਂਸ ਮੰਨਣ ਨੂੰ ਤਿਆਰ ਨਹੀਂ, ਉਹ ਇਸ ਕਰਕੇ ਉਹਦੇ ਕੋਲ ਪਾਵਰ ਆ, ਉਹ ਆਪਣੀ ਅਲੱਗ ਰਹਿਣ ਲੱਗ ਗਈ।
ਨਹੀਂ ਜੀ। ਹਾਂ। ਹੂੰ।
ਬਹੁਤ ਫੈਕਟਰ ਦੇ ਵਿੱਚ ਇੱਕ ਨੁਕਸਾਨ ਬਹੁਤ ਵੱਡਾ ਇਹ ਹੋਇਆ ਕਿ ਨਵੇਂ ਬੱਚਿਆਂ ਦੀ ਪਰਵਰਿਸ਼ ਦੇ ਵਿੱਚ ਜੋ ਕਮੀ ਆਈ, ਉਹ ਜੋ ਵਿਭਿੰਨਤਾ ਕਹਿੰਦੇ ਜਿਹਨੂੰ ਆਉਣੀ ਸੀ, ਜੋ ਉਹਨੇ ਦਾਦਾ ਦਾਦੀ ਤੋਂ ਸਿੱਖਣਾ ਸੀ ਜਾਂ ਔਰਤ ਨੇ ਘਰੇ ਰਹਿ ਕੇ ਬੱਚਿਆਂ 'ਚ ਵੱਡਾ ਰੋਲ ਅਦਾ ਕਰਨਾ ਸੀ, ਉਹ ਰੋਲ 'ਚ ਕਮੀ ਆਈ, ਉਹਦਾ ਨੈਗੇਟਿਵ ਇਫੈਕਟ ਪਿਆ।
ਹਾਂ ਹਾਂ ਹਾਂ। ਕਮੀ ਇਹ ਵੀ ਆਈ ਆ, ਔਰਤ ਦੇ ਦੇਖੋ ਸੁਭਾਅ 'ਚ ਫਰਕ ਪੈ ਗਿਆ ਉਹਦੇ 'ਚ, ਜਿਵੇਂ ਪਹਿਲਾਂ ਹੋਈ ਗੱਲ ਕਿ ਪੇਸ਼ੈਂਸ ਨਹੀਂ ਰਿਹਾ। ਹੁਣ ਇੱਕ ਔਰਤ ਕੰਮ ਤੇ 8 ਘੰਟੇ ਲਾ ਕੇ ਆਈ ਆ, ਉਹ ਵੀ ਇਨਸਾਨ ਆ, ਉਹ ਤੋਂ ਖਾਣਾ ਨਹੀਂ ਉਹੋ ਜਿਹਾ ਬਣਨਾ, ਉਹਦੀ ਜ਼ਿੰਦਗੀ ਔਖੀ ਹੋਈ ਆ।
ਉਹਦੀ ਜ਼ਿੰਦਗੀ ਸੌਖੀ ਨਹੀਂ ਹੋਈ, ਔਖੀ ਹੋਈ। ਕਿਉਂ? ਕਿਉਂਕਿ ਉਹਨੇ ਬਾਹਰ ਕੰਮ ਦੀ ਰਿਪਲੇਸਮੈਂਟ ਤੇ ਦਿੱਤੀ, ਪਰ ਉਹਦੀ ਰਿਪਲੇਸਮੈਂਟ ਕਿਸੇ ਨੇ ਵੀ ਨਹੀਂ ਲਈ।
ਹਾਂ, ਉਹਦੀ ਨਹੀਂ ਕਿਸੇ ਨੇ
ਉਹਨੂੰ ਘਰ ਦੇ ਕੰਮ ਉਵੇਂ ਕਰਨੇ ਪਏ,
ਉਵੇਂ ਕਰਨੇ ਪਏ। ਜਿਹੜਾ ਸਾਡਾ ਮਰਦ ਆ, ਉਹਨੇ ਨਹੀਂ ਇਹ ਸਮਝਿਆ ਵੀ ਜੇ ਇਹ ਕੰਮ ਤੇ ਗਈ ਆ, ਪਾਣੀ ਦਾ ਗਲਾਸ ਮੈਂ ਪੀ ਲਾਂ ਜਾਂ ਇਹਨੂੰ ਆਈ ਨੂੰ ਪਾਣੀ ਮੈਂ ਦੇ ਦਾਂ, ਉਹ ਐਕਸਪੈਕਟੇਸ਼ਨਸ ਉਹੀ ਨੇ।
ਕਿਉਂਕਿ ਬਰਿਆਂ ਦੀ ਇੱਕ ਸੈਟਅਪ ਆ ਨਾ, ਬਰਿਆਂ ਦਾ ਇੱਕ ਮਾਈਂਡ ਸੈਟ ਆ, ਉਹਨੂੰ ਚੇਂਜ ਹੋਣ ਨੂੰ ਹੁਣੇ ਆਪਣੇ ਨਾਲ ਹਰ ਰੋਜ਼ ਗੱਲਾਂ ਬਾਤਾਂ ਹੁੰਦੀਆਂ ਨੇ।
ਹਾਂ ਹਾਂ
ਤੇ ਸਾਡੇ ਕੋਲ ਹੁਣੇ ਇੱਕ ਬੜੇ ਸਮਝਦਾਰ ਲੋਕ ਸਾਡੇ ਕੋਲ ਆਉਂਦੇ ਨੇ ਜੀ, ਜਦੋਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਸਾਨੂੰ ਖੁਦ ਵੀ ਸਮਾਜ ਦੀਆਂ ਕੀ ਹਾਲਾਤਾਂ ਨੇ। ਉਹਨਾਂ ਨੇ ਦੱਸਿਆ ਕਿ ਮੇਰੇ ਬੇਟਾ ਬਾਹਰ ਆ, ਤੇ ਉਹਨੇ ਮੈਨੂੰ ਇੱਕ ਦਿਨ ਪੁੱਛਿਆ ਕਿ ਮੰਮਾ ਕੀ ਬਣਾਇਆ, ਤੇ ਕਹਿੰਦੀ ਮੈਂ ਕਿਹਾ ਆਹ ਚੀਜ਼ ਬਣਾਈ ਹੈ।
ਹੂੰ ਹਾਂ
ਕਹਿੰਦਾ ਹਾਏ ਓ ਰੱਬਾ, ਮੈਨੂੰ ਕਦੋਂ ਘਰ ਦਾ ਖਾਣਾ ਬਣਿਆ ਹੋਇਆ ਮਿਲੂਗਾ।
ਹਾਂ,
ਇਹ ਬਾਹਰ ਦੇ ਬੱਚਿਆਂ ਦੇ ਹਾਲਾਤ ਨੇ। ਕਿਉਂ ਕਹਿੰਦੀ ਮੈਂ ਉਹਨੂੰ ਇਹ ਗੱਲ ਕਹੀ ਕਿ
ਵੀ ਜਾਂ ਤਾਂ ਜਦ ਮੈਂ ਤੇਰੇ ਕੋਲ ਹੂੰ ਜਾਂ ਤੇਰੀ ਘਰ ਵਾਲੀ ਬਣਾਊ।
ਜਾਂ ਤਾਂ ਪੁੱਤ ਮੈਂ ਜਾਂ ਫਿਰ ਤੇਰੀ ਘਰ ਵਾਲੀ। ਉਹ ਕਹਿੰਦਾ ਵੀ ਮੰਮੀ ਤੇਰੇ ਵਾਲੀ ਗੱਲ ਤਾਂ ਹੋ ਸਕਦੀ, ਘਰ ਵਾਲੀ ਕੋਈ ਜ਼ਰੂਰੀ ਨਹੀਂ ਹੋ ਸਕਦਾ ਉਹ ਮੇਰੇ ਤੋਂ ਹੀ ਰੋਟੀਆਂ ਪਕਵਾ ਕੇ। ਹੁਣ ਐਡੀ ਵੱਡੀ ਇਹ ਚੇਂਜ ਆ।
ਹਾਂ, ਹੋ ਸਕਦਾ ਮੈਨੂੰ ਇਹ ਬਣਾਉਣੀ ਪਵੇ। ਹਾਂ,
ਔਰ ਮਰਦ ਕਦੇ ਰੋਟੀ ਨਹੀਂ, ਮੈਂ ਕੱਲ੍ਹ ਲਾਵੇ ਨਾ ਕਹੂੰਗਾ, ਔਰਤ ਮਰਦ ਨੂੰ ਰਿਪਲੇਸ ਕਰ ਸਕਦੀ ਆ, ਮਰਦ ਔਰਤ ਨੂੰ ਰਿਪਲੇਸ ਨਹੀਂ ਕਰ ਸਕਦਾ, ਉਹਦੇ ਰੋਲ ਨੂੰ ਰਿਪਲੇਸ ਨਹੀਂ ਕਰ ਸਕਦਾ।
ਮਰਦ ਨਹੀਂ ਕਰ ਸਕਦਾ, ਨਹੀਂ ਕਰ ਸਕਦਾ।
ਜਿਸ ਲੈਵਲ ਦੀ ਪੇਸ਼ੈਂਸ, ਜਿਹੜਾ ਨਿੱਕਾ ਨਿੱਕਾ ਘਰ ਨੂੰ ਸਾਂਭ ਕੇ ਰੱਖਣਾ ਬੱਚਿਆਂ ਦੀ ਜ਼ਿੰਦਗੀ 'ਚ
ਹਾਂ, ਘਰ ਦਾ ਸਾਂਭਣਾ ਇਹ ਔਰਤ ਹੀ ਸੰਵਾਰ ਸਕਦੀ ਹੈ। ਜਿਵੇਂ ਕਹਿੰਦੇ ਹੁੰਦੇ ਆ ਕਿ ਔਰਤ ਸੂਈ ਤੋਂ ਲੈ ਕੇ ਘਰ ਬਣਾ ਦਿੰਦੀ ਹੈ, ਤੇ ਜੇ ਉਜਾੜਨਾ ਵੀ ਚਾਹੇ ਸੂਈ ਦੇ ਨੱਕੇ ਰਾਹੀਂ ਉਜਾੜ ਸਕਦੀ ਹੈ।
ਔਰਤ।
ਇਹ ਔਰਤ ਦੇ ਹੱਥ ਵੱਸ ਆ।
ਅੱਜ ਦੀ ਗੱਲਬਾਤ ਦੇ ਦੌਰਾਨ ਵੀ ਮੈਂ ਇਹ ਗੱਲ ਕਹੂੰਗਾ ਕਿ ਸਾਡਾ ਮਕਸਦ ਵੀ ਇਹੀ ਆ ਵੀ ਇਹਦੀ ਟਾਕ ਹੋਣੀ ਚਾਹੀਦੀ ਆ ਵੀ ਇਹਦੇ ਕਿੰਨੇ ਕੁ ਫਾਇਦੇ ਹੋਏ, ਇਹਦੇ ਨੁਕਸਾਨ ਕੀ ਹੋਏ।
ਹਾਂਜੀ। ਹੂੰ ਹੂੰ
ਫਿਰ ਸਾਰਿਆਂ ਨੂੰ ਇੱਕੋ ਚੀਜ਼ ਨਹੀਂ ਫਾਲੋ ਕਰਨੀ ਚਾਹੀਦੀ।
ਹੂੰ ਹਾਲਾਤ ਸਭ ਦੇ ਅਲੱਗ-ਅਲੱਗ ਨੇ। ਹਾਂ
ਜੇ ਕਿਸੇ ਦੇ ਹਾਲਾਤ ਅਲਾਓ ਕਰਦੇ ਨੇ, ਉਹ ਇਹ ਮਹਿਸੂਸ ਕਰਦਾ ਜਾਂ ਯੰਗ ਕੁੜੀ ਇਹ ਮਹਿਸੂਸ ਕਰਦੀ ਆ ਕਿ ਕੰਮਕਾਰ ਵਾਲੀ ਔਰਤ ਦੀ ਲਾਈਫ ਟਫ ਆ ਤੇ ਉਹਨੂੰ ਸੌਖੀ ਦੀ ਆਪਸ਼ਨ ਹੈਗੀ ਆ, ਤਾਂ ਉਹਨੂੰ ਇਹ ਜ਼ਰੂਰ ਜਿਹੜਾ ਸਮਾਜਿਕ ਸਟਿਗਮੇ ਨੂੰ ਤੋੜ ਕੇ ਉਹ ਤੋਂ ਬੇਪਰਵਾਹ ਹੋ ਕੇ ਜ਼ਰੂਰ ਇਸ ਗੱਲ ਵੱਲ ਅੱਗੇ ਆਉਣਾ ਚਾਹੀਦਾ ਕਿ ਮੈਂ ਘਰ ਚਲਾਉਣਾ, ਮੈਂ ਨੌਕਰੀ ਨਹੀਂ ਕਰਨੀ।
ਹੂੰ ਹਾਂ ਹਾਂ ਹਾਂਜੀ ਹਾਂਜੀ। ਜਿਵੇਂ ਹੁਣ ਬਾਹਰ ਹੁੰਦੀ ਸੀ, ਮੈਂ ਹੀ ਕੰਮ ਕਰਦੀ ਸੀ, ਹਾਲਾਂਕਿ ਕੰਮ ਵਧੀਆ ਸੀ, ਸਾਰਾ ਕੁਝ ਸੀ, ਚਲੋ ਆਪਣੀ ਲੋੜ ਵੀ ਸੀਗੀ, ਪਰ ਮੈਂ ਬਿਲਕੁਲ ਫੀਲ ਕਰਦੀ ਹੁੰਦੀ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਉਹ ਮਾਹੌਲ ਨਹੀਂ ਦੇ ਸਕੀ ਜਿਹੜਾ ਸਾਨੂੰ ਮਿਲਿਆ ਸੀ।
ਬਿਲਕੁਲ।
ਇੱਕ ਸਕੂਲ ਤੋਂ ਜਦ ਬੱਚੇ ਨੇ ਘਰ ਆਉਣਾ, ਉਹ ਹਮੇਸ਼ਾ ਆਪਣੀ ਮਾਂ ਨੂੰ ਦੇਖਦਾ, ਉਹਦੇ ਲਈ ਸਾਰਾ ਸੰਸਾਰ ਉਹੀ ਹੁੰਦਾ।
ਹੂੰ
ਅਸੀਂ ਪਹਿਲਾਂ ਜਦ ਸਕੂਲ ਤੋਂ ਆਉਣਾ, ਦੇਖਣਾ ਵੀ ਬੀਬੀ ਘਰੇ ਆ, ਜਾਂ ਜਿੱਦਣ ਕਿਤੇ ਉਹ ਗਈ ਹੁੰਦੀ ਸੀ ਮਹੀਨੇ ਦੋ ਮਹੀਨੇ ਬਾਅਦ ਕਿਤੇ ਇੱਕ ਦਿਨ ਜਾਣਾ, ਸਾਨੂੰ ਉਹ ਦਿਨ ਦਿਨ ਨਹੀਂ ਸੀ ਲੱਗਦਾ, ਪਹਾੜ ਜਿੱਡਾ ਦਿਨ ਲੱਗਦਾ ਸੀ। ਸੋ ਉਹ ਮਾਹੌਲ ਮੈਂ ਆਪਣੇ ਬੱਚਿਆਂ ਨੂੰ ਨਹੀਂ ਦੇ ਸਕੀ ਤੇ ਮੈਨੂੰ ਇਹ ਹਮੇਸ਼ਾ ਰਿਹਾ ਵੀ ਜੇ ਕਿਤੇ ਮੇਰੇ ਹੱਥ ਵੱਸ ਹੋਵੇ ਤਾਂ ਮੈਂ ਇਹ ਟਾਈਮ ਆਪਣੇ ਬੱਚਿਆਂ ਨੂੰ ਦੇਵਾਂ ਜਾਂ ਮੈਂ ਜੌਬ ਨਾ ਕਰਾਂ।
ਬਿਲਕੁਲ।
ਪਰ ਬਿਲਕੁਲ ਇਹ ਮਜਬੂਰੀ ਸੀਗੀ, ਕਰਦੇ ਸੀ। ਪਰ ਇਹ ਉਹਦੇ ਵਿੱਚੋਂ, ਹਾਂ, ਪਰ ਉਹਦੇ ਵਿੱਚੋਂ ਇਹ ਫੀਲ ਜ਼ਰੂਰ ਹੋਇਆ, ਜੇ ਮੈਂ ਜੌਬ ਕੀਤੀ ਤਾਂ ਮੈਨੂੰ ਇਹ ਚੀਜ਼ ਫੀਲ ਹੋਈ ਆ।
ਤੇ ਦਾਦੀ ਦਾ ਆਪਣਾ ਰੋਲ ਆ, ਮਾਂ ਦਾ ਆਪਣਾ ਰੋਲ ਆ।
ਮੈਨੂੰ ਲੱਗਦਾ ਜ਼ਰੂਰ ਸਾਨੂੰ ਇਹ ਗੱਲ ਕਰਨੀ ਚਾਹੀਦੀ ਆ ਵੀ ਕੀ ਫੀਲ ਹੁੰਦਾ।
ਇਹ ਵੀ ਕਰਨੀ ਚਾਹੀਦੀ ਆ ਹਰ ਜੋ ਨੌਜਵਾਨ ਕੁੜੀ ਨੂੰ ਬਈ ਉਹ ਭੇਡ ਚਾਲ ਦਾ ਹਿੱਸਾ ਨਾ ਬਣ ਕੇ ਉਹ ਆਪਣੀ ਮੱਤ ਵਰਤੇ, ਪਹਿਲਾਂ ਇਹਨੂੰ ਮਹਿਸੂਸ ਕਰੇ ਤੇ ਡਿਸਕਸ਼ਨ ਕਰੇ, ਇਹਨੂੰ ਦੇਖੇ ਕਿ ਕੀ ਵਾਕਿਆ ਹੀ ਉਹਦੀ ਲੋੜ ਹੈ ਪੈਸਾ ਕਮਾਉਣ ਲਈ ਬਾਹਰ ਜਾਣਾ, ਜਾਂ ਉਹ ਸਿਰਫ ਸਮੇਂ ਦੇ ਗੇੜ 'ਚ ਪੈ ਕੇ।
ਹੂੰ। ਹਾਂ, ਮਹਿਸੂਸ ਕਰ, ਹਾਂ। ਹਾਂ।
ਕਈ ਹੁਣ ਕੁੜੀਆਂ ਨੇ, ਉਹ ਕਹਿਣਗੀਆਂ ਬੋਰ ਹੋ ਗਏ ਘਰੇ, ਉਹ ਘਰ ਦੇ ਕੰਮਾਂ 'ਚ ਇਨਵੋਲਵ ਨਹੀਂ ਹੁੰਦੀਆਂ।
ਹੂੰ। ਔਰ ਤੁਸੀਂ ਇਹ ਦੇਖੋ ਵੀ ਚਲੋ ਆਪਾਂ ਇੱਥੇ ਦੇਖਿਆ, ਹੁਣ ਕਈ ਕੁੜੀਆਂ ਟੀਚਰ ਦੀ ਜੌਬ ਕਰਦੀਆਂ 5-5 ਹਜ਼ਾਰ ਤੇ ਮਹੀਨੇ ਲਈ, ਔਰ ਘਰੇ ਉਹਨਾਂ ਨੇ ਮੈਨੂੰ ਲੱਗਦਾ ਵੀ 2-2.5 ਹਜ਼ਾਰ ਤੇ ਕੰਮ ਵਾਲੀਆਂ ਲਾਈਆਂ ਨੇ, ਉਹ 'ਚੋਂ ਤਾਂ ਕੁਛ ਵੀ ਨਹੀਂ ਨਿਕਲਦਾ ਹੈਗਾ।
ਹਾਂ, ਦੇਖੋ ਤੇ
ਐਟਲੀਸਟ ਜਾਂ ਇਹ ਹੀ ਹੋਵੇ ਵੀ ਫਾਈਨੈਂਸ਼ੀਅਲ ਪਾਰਟ ਸਟਰੋਂਗ ਹੋ ਜਾਵੇ ਕੰਮ ਨਾਲ।
ਫਿਰ ਮੈਨੂੰ ਤੁਸੀਂ ਇਹ ਸਮਝਦੇ ਹੋ, ਮੈਨੂੰ ਤਾਂ ਇੰਝ ਲੱਗਦਾ ਵੀ ਕਹਿੰਦੇ ਨੇ ਵੀ ਘੁੰਮ ਘੁਮਾ ਕੇ ਬੋਤੀ, ਕੀ ਕਹਿੰਦੇ ਨੇ, ਖੋਤੀ ਬੋਹੜ ਥੱਲੇ।
ਖੋਤੀ ਬੋਹੜ ਥੱਲੇ। ਹਾਂ।
ਬਈ ਅਸੀਂ ਨਵੇਂ ਤਜਰਬੇ ਕਰਦੇ ਹਾਂ, ਕਈ ਤਜਰਬੇ ਸਾਡੇ ਇਹੋ ਜਿਹੇ ਨੇ, ਉਹ ਕਰ ਕੁਰ ਕੇ ਥੱਕ ਹਾਰ ਕੇ ਫਿਰ ਕਹਿਣ ਲੱਗ ਜਾਣਾ ਵੀ ਉਹ ਪੁਰਾਣਾ ਹੀ ਸਿਸਟਮ ਠੀਕ ਸੀ।
ਦੇਖੋ, ਇਸ ਗੱਲ ਨੂੰ ਮੈਂ ਇਹ ਕਹੂੰਗੀ, ਤਜਰਬੇ ਜ਼ਰੂਰ ਕਰਨੇ ਚਾਹੀਦੇ ਆ, ਪਰ ਸਿੱਖਣਾ ਚਾਹੀਦਾ।
ਪਰ ਸਿੱਖਣਾ ਚਾਹੀਦਾ।
ਔਰ ਸੱਚੀ ਅੰਦਰੋਂ ਜੋ ਜਿਵੇਂ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਵੀ ਮੇਰੇ ਅੰਦਰ ਇਹ ਰਹਿੰਦੀ ਆ ਗੱਲ ਵੀ ਮੈਂ ਆਪਣੇ ਬੱਚਿਆਂ ਨੂੰ ਉਹ ਟਾਈਮ ਨਹੀਂ ਦੇ ਸਕੀ ਜਿਹੜਾ ਮੇਰੀ ਮਾਂ ਨੇ ਦਿੱਤਾ। ਇਹ ਜ਼ਰੂਰ ਤੁਹਾਨੂੰ ਫੀਲਿੰਗ ਜਾਂ ਵੌਇਸ ਆਊਟ ਕਰਨਾ ਚਾਹੀਦਾ ਵੀ ਇਹਦੇ ਚੋਂ ਅਸੀਂ ਕੀ ਸਿੱਖਿਆ, ਕੀ ਮਿਸ ਕੀਤਾ।
ਇੱਕ ਨਾ ਸਮਾਜ ਇੱਕ ਸੋਸ਼ਲ ਸਟਿਗਮੇ 'ਚ ਇਹ ਵੀ ਜਾਂਦਾ ਵੀ ਕਈ ਵਾਰ ਕੋਈ ਬੰਦਾ ਕੋਈ ਜਿਵੇਂ ਕਰ ਲਓ ਬਾਹਰ ਜਾਣ ਦਾ ਡਿਸੀਜਨ ਲੈ ਲਓ।
ਹੂੰ।
ਹੁਣ ਆਪਣੇ ਕੋਲ ਕਿੰਨੇ ਲੋਕ ਆਏ ਨੇ ਜਿਹੜੇ ਮੁੜ ਰਹੇ ਨੇ, ਉਹਨਾਂ ਕੋਲ ਆਲਰੇਡੀ ਇੱਥੇ ਜ਼ਮੀਨਾਂ ਜ਼ਿਆਦਾਤਰ ਚੰਗੀਆਂ ਨੇ ਜਾਂ ਜਿਨ੍ਹਾਂ ਦੀਆਂ ਬਹੁਤ ਮਹਿੰਗੀਆਂ ਵਿਕ ਰਹੀਆਂ ਨੇ, ਉਹ ਉੱਥੇ ਬੈਠ ਕੇ ਫੀਲ ਤਾਂ ਕਰਨ ਲੱਗ ਗਏ ਤੇ ਵੀ ਯਾਰ ਪੈਸੇ ਤਾਂ ਅਸੀਂ ਪੰਜਾਬ 'ਚ ਸਾਡੇ ਕੋਲ ਵੱਧ ਨੇ, ਪਰ ਉਹ ਕਈ ਵਾਰ ਫਿਰ ਪਾਰਟਨਰ ਨਹੀਂ ਮੰਨਦਾ।
ਹਾਂਜੀ। ਹਾਂ। ਹੂੰ।
ਫਿਰ ਕਈ ਵਾਰ ਤੁਸੀਂ ਨਵੇਂ ਤਜਰਬੇ ਕਰਨ ਗਏ, ਇਹੋ ਜਿਹੀ ਜਗ੍ਹਾ ਨਿਕਲ ਜਾਂਦੇ, ਫਿਰ ਚਾਹੁੰਦੇ ਵੀ ਨਹੀਂ ਵਾਪਸ ਆਉਂਦੇ। ਪਰ ਇਹ ਚੇਂਜ ਕਰ ਲੈਣਾ ਚਾਹੀਦਾ ਜਦੋਂ ਇੱਕ ਚੀਜ਼ ਭਾਵੇਂ ਤੁਸੀਂ ਅੱਜ ਉਹਨੂੰ ਚੰਗਾ ਸਮਝ ਕੇ ਕਰਦੇ ਹੋ, ਪਰ ਤੁਹਾਨੂੰ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਨਹੀਂ, ਅਸਲ ਚੰਗਾ ਨਹੀਂ, ਤੁਹਾਨੂੰ ਕਬੂਲ ਕਰ ਲੈਣਾ ਚਾਹੀਦਾ ਵੀ ਨਹੀਂ, it was ਐਨ।
ਹਾਂਜੀ, ਦੂਰ ਨਿਕਲ ਜਾਂਦੇ ਆ। ਹੂੰ। ਹਾਂ, ਬਈ ਉਹ ਠੀਕ ਨਹੀਂ ਸੀ। ਹਾਂ।
ਤਾਂ ਹੀ ਤਾਂ ਆਪਾਂ ਹਮੇਸ਼ਾ ਗੱਲ ਕਹਿੰਦੇ ਵੀ ਜੋ ਵੀ ਅਸੀਂ ਜ਼ਿੰਦਗੀ 'ਚ ਕਰਦੇ ਹਾਂ, ਇਹ ਸਾਰਾ ਇੱਕ ਐਕਸਪੀਰੀਅੰਸ ਆ।
ਹਾਂ। ਹੂੰ।
ਐਕਸਪੀਰੀਅੰਸ ਤੋਂ ਬਾਅਦ ਅਸੀਂ ਦੱਸਾਂਗੇ ਵੀ ਕਿੰਨਾ ਕੁ ਸਾਡਾ ਸੋਚਣਾ ਸਹੀ ਸੀ, ਕਿੰਨਾ ਕੁ ਗਲਤ ਸੀ।
ਹੂੰ।
ਐਵੇਂ ਜਿਹੜੀ ਘਰੇਲੂ ਔਰਤ ਆ, ਜੇ ਉਹ ਕਿਤੇ ਬਾਹਰ ਜਾਂਦੀ ਆ, ਉਹਨੂੰ ਬਾਹਰ ਜਾ ਕੇ ਪਤਾ ਲੱਗ ਗਿਆ ਕਿ ਇਹ ਸੌਖਾ ਨਹੀਂ, ਫਿਰ ਉਹਨੂੰ ਜਿੱਦ ਨਹੀਂ ਕਰਨੀ ਚਾਹੀਦੀ, ਉਹਨੂੰ ਆਪਣਾ ਮੁੜ ਕੇ ਘਰ ਵੱਲ ਨੂੰ ਆਉਣਾ ਚਾਹੀਦਾ।
ਹਾਂ, ਸੌਖਾ ਨਹੀਂ। ਬਿਲਕੁਲ। ਆਪਾਂ ਨਾ ਅਸਲ 'ਚ ਚੀਜ਼ ਐਵੇਂ ਲੈ ਲੈਂਦੇ ਆ ਵੀ ਇਹ ਤਾਂ ਹੁਣ ਪੱਥਰ ਤੇ ਲਕੀਰ ਆ, ਪੱਥਰ ਤੇ ਲਿਖਿਆ ਗਿਆ, ਇਹ ਚੀਜ਼ ਨਾ ਲੈ ਕੇ।
ਹਾਂ, ਜਾਂ ਈਗੋ ਨੂੰ ਸੱਟ ਵੀ ਹਾਂ ਮੈਂ ਕਰਕੇ ਦਿਖਾਇਆ, ਉਹ ਕਰਕੇ ਹੋਇਆ ਕੀ?
ਹਾਂ। ਹਾਂ, ਹੋਇਆ ਕੀ? ਹਾਂ।
ਤੁਸੀਂ ਫੈਮਿਲੀ ਸਟਰਕਚਰ ਤਾਂ ਖਰਾਬ ਕਰ ਲਿਆ, ਆਪਣੇ ਆਪ ਨੂੰ ਥਕਾ ਲਿਆ, ਅਸੀਂ ਦੁਖੀ ਵੀ ਹੋਏ ਤੇ ਕਿਤੇ ਨਾ ਕਿਤੇ ਸਾਡੇ ਹੰਕਾਰ ਇਹ ਸਾਨੂੰ ਤੋਰੀ ਰੱਖਦਾ।
ਹਾਂ। ਹਾਂ। ਹੂੰ।
ਹੁਣ ਦੇਖੋ, ਬੱਚਿਆਂ ਨੂੰ ਕਿਤੇ ਕਿਤੇ ਛੱਡ ਕੇ ਕੰਮਾਂ ਤੇ ਜਾਣਾ ਸੌਖਾ ਨਹੀਂ ਗਾ ਕੋਈ।
ਬਿਲਕੁਲ।
ਇਹ ਔਖਾ ਆ, ਸਪੈਸ਼ਲੀ ਬਾਹਰਲੇ ਦੇਸ਼ਾਂ 'ਚ।
ਨਾਲੇ ਘਰ ਇੱਕ ਇਹੋ ਜਿਹੀ ਚੀਜ਼ ਆ, ਹੁਣ ਆਪਾਂ ਇੱਥੇ ਕੋਈ ਹਾਲਾਂਕਿ ਇੰਨਾ ਆਪਣੇ ਕੋਲ ਸਟਾਫ ਆ, ਉਹਦੇ ਬਾਵਜੂਦ ਵੀ ਨੋਟ ਕਰ ਵੀ ਆਪਣੀ ਮੌਜੂਦਗੀ ਨਾ ਹੋਣਾ, ਇੱਕ ਹਫ਼ਤਾ ਬਾਹਰ ਜਾਓ, ਪਤਾ ਲੱਗ ਜਾਂਦਾ ਵੀ ਘਰ ਹਿੱਲ ਗਿਆ।
ਹਾਂ, ਹਿੱਲ ਗਿਆ, ਹਾਂਜੀ।
ਹਿੱਲਣ ਦੇ ਵਿੱਚ ਮੇਰਾ ਤਾਂ ਕੋਈ ਰੋਲ ਨਹੀਂ, ਮੈਨੂੰ ਪਤਾ ਹੁੰਦਾ ਤੂੰ ਸਵੇਰ ਤੋਂ ਨਿਕਲੀ ਕਿੰਨੇ ਕੰਮ ਕਰ ਤੂੰ ਮੁੜ ਜਾਣਾ, ਮੈਨੂੰ ਤਾਂ ਕੰਮਾਂ ਦਾ ਵੀ ਨਹੀਂ ਪਤਾ ਹੁੰਦਾ ਵੀ ਕਿਹੜੇ ਕਿਹੜੇ ਕੰਮ ਹੋ ਗਏ।
ਹਾਂ ਹਾਂ, ਹਾਂਜੀ, ਹਾਂ
ਫਿਰ ਬਹੁਤ ਵੱਡੀ ਗੱਲ ਇਹ ਹੁੰਦੀ ਆ ਕਿ ਜੇ ਤੁਸੀਂ ਫਿਜ਼ੀਕਲੀ ਪ੍ਰੈਜ਼ੈਂਸ ਨਹੀਂ ਹੈਗੇ, ਤੁਹਾਡਾ ਜਿਹੜਾ ਫਿਜ਼ੀਕਲ ਪ੍ਰੈਜ਼ੈਂਸ ਦਾ, ਬੋਲ ਚਾਲ, ਅਰਥ ਵਿਹਾਰ ਦਾ ਅਸਰ ਆ, ਉਹ ਪੈਣਾ ਹੀ ਪੈਣਾ।
ਹਾਂ ਹਾਂ, ਹਾਂਜੀ, 100।
ਤੇ ਬੱਚਿਆਂ ਨੂੰ ਦਾਦੀ ਦੀ ਉਮਰ ਜ਼ਿਆਦਾ ਹੁੰਦੀ ਹੈ, ਉਹ ਫਿਜ਼ੀਕਲ ਸਪੋਰਟ ਉਨੀ ਨਹੀਂ ਕਰ ਸਕਦੀ ਜੇ ਦਾਦੀ ਦਾਦਾ ਘਰ ਵੀ ਹੋਣ, ਤੇ ਜਿਹੜੀ ਮਾਂ ਕਰ ਸਕਦੀ ਆ ਜਾਂ ਪਿਓ ਕਰ ਸਕਦਾ,
ਹਾਂ ਹਾਂ, ਹਰ ਇੱਕ ਦਾ ਆਪਣਾ ਆਪਣਾ ਰੋਲ ਹੁੰਦਾ ਆ, ਹਨਾ?
ਆਪਣਾ ਰੋਲ ਆ। ਹੁਣ ਕਈ ਘਰਾਂ 'ਚ ਮੈਂ ਜਾ ਕੇ ਆਇਆ, ਪਿੰਡ 'ਚ ਵੀ, ਉੱਥੇ ਇੱਕ ਮਸਲਾ ਮੈਨੂੰ ਮਹਿਸੂਸ ਹੋਇਆ ਵੀ ਘਰ ਦੀ ਔਰਤ ਬੱਚਿਆਂ ਕੋਲ ਚਲੇ ਗਈ ਕੈਨੇਡਾ, ਪਿੱਛੋਂ ਘਰ ਹਿੱਲਿਆ ਪਿਆ।
ਹਾਂ। ਹੂੰ ਹੂੰ, ਹਾਂਜੀ,
ਉਹਦੇ ਇੱਕ ਵੱਡੀ ਵੀ ਜਿਹੜੀ ਮਾਈ ਆ ਵਿਚਾਰੀ, ਉਹ ਬਿਰਧ ਹੈ, ਉਹ ਕਹਿ ਰਹੇ ਵੀ ਭਾਈ ਬਹੁਤ ਔਖਾ, ਮੇਰੇ ਤੋਂ ਹੁਣ ਹੁੰਦਾ ਨਹੀਂ।
ਹਾਂ ਹਾਂ ਹਾਂ
ਉਹ ਕੰਪਨੀ ਤਾਂ ਦੇ ਸਕਦੀ ਹੈ ਬੱਚਿਆਂ ਕੋਲ, ਦਾਦਾ ਦਾਦੀ ਕੰਪਨੀ ਦੇ ਸਕਦੇ ਉਹਨਾਂ ਨੂੰ, ਪਰ ਉਹ ਪੂਰੀ ਜ਼ਿੰਮੇਵਾਰੀ, ਮਦਰ ਦੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਤਾਂ ਉਹਨਾਂ ਨੂੰ ਔਖਿਆਈ ਆਉਂਦੀ ਹੈ।
ਹਾਂ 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 ਹਾਂ, ਆਉਂਦੀ ਹੈ ਜੀ, ਹਾਂ
ਸੋ ਕੁੱਲ ਮਿਲਾ ਕੇ ਮੈਂ ਇਹ ਕਹੂੰਗਾ ਜੀ ਕਿ ਇਹ ਚੀਜ਼ ਤੇ ਵਿਚਾਰ ਸਾਨੂੰ ਕਰਨੀ ਚਾਹੀਦੀ ਆ।
ਹਾਂ,
ਜੇ ਕਿਸੇ ਪਰਿਵਾਰ ਦੇ ਵਿੱਚ ਘਰੇਲੂ ਔਰਤ ਬਚ ਸਕਦੀ ਹੈ, ਮੈਂ ਕਹੂੰਗਾ ਸਮਾਜਿਕ ਢਾਂਚੇ ਲਈ ਇਹ ਬਹੁਤ ਵਧੀਆ ਆਪਸ਼ਨ ਹੈ, ਪਰ ਇਹ ਆਪਸ਼ਨ ਤੁਹਾਨੂੰ ਇਸ ਵੇਲੇ ਸਮਾਜ ਨੇ ਤਾਂ ਲੈਣ ਨਹੀਂ ਦੇਣੀ, ਕਿਉਂਕਿ ਸਮਾਜ ਦੇ ਵਿੱਚ ਇੱਕ ਹੋਰ ਇਹ ਦੌਰ ਚੱਲਿਆ ਹੋਇਆ, ਹਵਾ ਦੇ ਉਲਟ ਚੱਲਣ ਦਾ ਹੌਸਲਾ ਹੈ, ਹਿੰਮਤ ਹੈ, ਤੁਹਾਡੇ ਕੋਲ ਸਮਝ ਹੈ, ਫਿਰ ਇਸ ਗੱਲ ਨੂੰ ਸਾਨੂੰ ਮੈਨੂੰ ਲੱਗਦਾ ਸਾਡੇ ਸਮਾਜ ਨੂੰ ਮੁੜਨਾ ਪੈਣਾ ਕਿ ਸਾਡੀ ਔਰਤ ਘਰੇ ਰਹੇ, ਉਹ ਘਰ ਨੂੰ ਸਾਂਭੇ।
ਹੂੰ, ਹਾਂ। ਨਹੀਂ ਜੀ, ਸਮਾਜ ਹਵਾ ਉਲਟ ਚੱਲੀ ਹੋਈ ਆ ਨਾ ਹੁਣ। ਹਾਂ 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 ਹਾਂ, ਹੂੰ, ਹਾਂ।
ਤੇ ਪਰ ਇਹ ਫੈਸਲਾ ਮੈਨੂੰ ਲੱਗਦਾ ਬੰਦੇ ਨੂੰ ਵੱਲੋਂ ਪ੍ਰੋਬਲਮ ਨਹੀਂ, ਇਹ ਔਰਤ ਦੀ ਆਪਣੀ ਪ੍ਰੋਬਲਮ
ਔਰਤ ਇਹ ਅਸਲ 'ਚ ਜੇ ਔਰਤ ਆਪਣੇ ਅੰਦਰੋਂ ਇਹ ਫੈਸਲਾ ਲਊਗੀ ਤਾਂ ਹੀ ਇਹ ਵਧੀਆ ਫੈਸਲਾ ਹੋਊਗਾ।
ਨਹੀਂ। ਇਹ ਵੀ ਸਮਝਣਾ ਵੀ ਜ਼ਿਆਦਾਤਰ ਇਹ ਪ੍ਰੋਬਲਮ ਦਾ ਕਾਰਨ ਔਰਤ ਆਪ ਹੀ ਹੈ,
ਹੋਈ ਹੈ ਜੀ, ਬਿਲਕੁਲ ਹੋਈ ਹੈ, ਕਿਉਂਕਿ ਉਹਨੂੰ ਲੱਗਿਆ ਕਿ ਮੈਨੂੰ ਬਰਾਬਰਤਾ ਨਹੀਂ ਦਿੱਤੀ ਗਈ, ਹੁਣ ਮੈਂ ਦੱਸੂਗੀ।
ਹਨਾ।
ਹਾਂ,
ਹਾਂ, ਹੁਣ ਦੇਖੋ ਕਿੰਨੇ ਆਪਣੇ ਫਰੈਂਡ ਸਰਕਲ 'ਚ ਨੇ ਜਿਹਨਾਂ ਨੂੰ ਉਹਨਾਂ ਦੇ ਹਸਬੈਂਡ ਕਹਿੰਦੇ ਨੇ ਵੀ ਨੌਕਰੀ ਛੱਡ ਦੇ, ਉਹ ਚਾਹੁੰਦੇ ਵੀ ਨਹੀਂ ਛੱਡਣੀ, ਔਖੇ ਵੀ ਨੇ, ਰੋਟੀ ਪਾਣੀ ਬਣਾਉਣਾ ਔਖਾ, ਫਿਰ ਵੀ ਕਹਿੰਦੇ ਮੈਂ ਕੀ ਕਰੂੰਗੀ, ਦੱਸੋ।
ਹਾਂਜੀ, ਹਾਂ, ਹਾਂ ਹਾਂ, ਮੈਂ ਕੀ ਕਰੂੰਗੀ, ਹਾਂਜੀ,
ਉਹਨੂੰ ਉਹ ਆਪਣੀ ਅਹਿਮੀਅਤ ਆਪ ਹੀ ਖਤਮ ਕਰਕੇ ਵੀ ਘਰ ਤੇਰੇ ਹੱਥ ਸਿਰ ਤੇ ਚੱਲਦਾ, ਇਹ ਥੋੜ੍ਹਾ ਉਹਨੂੰ ਐਂ ਲੱਗਣ ਲੱਗਾ ਜੇ ਮੈਂ ਘਰ ਦੇ ਕੰਮ ਤੋਂ ਬਿਨਾਂ ਕੁਛ ਕਰਦੀ ਨਹੀਂ, ਮੇਰੀ ਸ਼ਾਇਦ ਅਹਿਮੀਅਤ ਨਹੀਂ, ਮੈਂ ਕੀ ਕਰੂੰਗੀ।
ਹਾਂ ਹਾਂ ਹਾਂ, ਹਾਂਜੀ, ਹਾਂ।
ਹੁਣ ਇਹ ਅੱਛਾ ਸਾਡੇ ਬੀਬੀਆਂ ਕੀ ਕਰਦੀਆਂ ਸੀ, ਉਹ ਘਰ 'ਚ ਸੀਗੀਆਂ, ਪਰ ਹਾਂ ਉਹ ਚੀਜ਼ ਜ਼ਰੂਰ ਨਿਕਲੀ ਕਿ ਉਸ ਚੀਜ਼ ਦੀ ਕਦਰ ਨਹੀਂ ਹੋਈ।
ਇਹ ਸਟੇਟ, ਹਾਂ, ਘਰ 'ਚ ਸੀ ਜੀ।
ਮੈਂ ਤਾਂ ਇਹ ਮਹਿਸੂਸ ਕਰੂੰਗਾ ਸਾਨੂੰ ਵੀ ਜਦੋਂ ਔਰਤ ਘਰ ਚੋਂ ਨਿਕਲੀ, ਉਹਦੇ ਬੱਚਿਆਂ ਦਾ ਅਸਰ ਪਿਆ, ਫੇਰ ਫੀਲ ਹੋਇਆ।
ਹਾਂ ਹਾਂ, ਉਦੋਂ ਫੀਲ ਹੋਇਆ।
ਬੰਦੇ ਨੂੰ ਵੀ ਨਹੀਂ ਪਤਾ ਹੁੰਦਾ, ਬੰਦੇ ਨੂੰ ਉੱਦਾਂ ਟ੍ਰੇਲਰ ਦਿਖਾ ਦੇਣਾ ਚਾਹੀਦਾ ਵੀ ਚੱਲ ਮੈਂ ਮਹੀਨੇ ਕੁ ਲਈ ਜਾਨੀ ਆ, ਵੀ ਜੇ ਤਾਂ ਤੂੰ ਮੇਰੇ ਜਾਣ ਤੋਂ ਬਾਅਦ ਘਰ ਨੂੰ ਸਾਂਭ ਗਿਆ ਫਿਰ ਤਾਂ ਮੈਂ ਨੌਕਰੀ ਕਰ ਲੂੰ, ਨਹੀਂ ਫਿਰ ਰਹਿਣ ਦੂੰ,
ਹਾਂ ਹਾਂ ਹਾਂ, ਫਿਰ ਮੈਨੂੰ ਲੱਗਦਾ ਬੰਦੇ ਨੂੰ ਵੀ ਕਹਿ ਦੇਣਾ ਚਾਹੀਦਾ ਔਰਤ ਨੂੰ ਵੀ ਤੂੰ ਛੱਡ ਦੇ ਜੌਬ।
ਹਾਂ ਵੀ ਤੇਰੇ ਬਿਨਾਂ ਮੇਰਾ ਸਰਦਾ।
ਹਾਂ, ਸਰਦਾ ਨੇ, ਹਾਂ।
ਇਹ ਬਿਲਕੁਲ ਅਸੀਂ ਕਹੂੰਗਾ, ਮੈਂ ਕਹੀ ਦਿੰਦਾ ਤੁਹਾਡੇ ਬਿਨਾਂ ਸਾਡਾ ਸਰਦਾ ਨਹੀਂ।
ਅਰੇ ਸਾਨੂੰ ਮੌਜਾਂ ਲੱਗੀਆਂ ਨੇ, ਹਨਾ ਹਨਾ।
ਨਹੀਂ, ਤੁਸੀਂ ਤਾਂ ਖੈਰ ਕਹਿੰਦੇ ਹੋ, ਇਹਦੇ 'ਚ ਕੋਈ ਸ਼ੱਕ ਨਹੀਂਗਾ, ਪਰ ਕਈ ਜਿੱਥੇ ਜਿੱਥੇ ਸਰ ਸਕਦਾ।
ਇਹ ਸੱਚ, ਤੇਰੀ ਗੱਲ ਬਿਲਕੁਲ ਸਹੀ ਹੈ।
ਹਾਂ
ਬੰਦੇ 'ਚ ਇਹ ਪ੍ਰੋਬਲਮ ਜ਼ਰੂਰ ਆ ਕਿ ਬੰਦਾ ਕਹਿੰਦਾ ਹੁਣ ਇਹਨੂੰ ਇਹ ਦਿਮਾਗ ਆਪੇ ਟਿਕਾਣੇ ਆਊ, ਆਪੇ ਹਟੇ ਹੋਣੇ, ਮੈਂ ਤਾਂ ਬਥੇਰਾ ਕਹਿਣਾ, ਪਰ ਉਹਨੂੰ ਇਹ ਕਹਿਣਾ ਚਾਹੀਦਾ ਕਿ ਘਰ ਨਹੀਂ ਚੱਲਣਾ ਤੇਰੇ ਤੋਂ ਬਿਨਾਂ, ਮੈਂ ਬਾਹਰ ਦਾ ਕੰਮ ਜ਼ਰੂਰ ਕਰ ਲੂੰ ਪਰ ਘਰ ਚਲਾਉਣ ਲਈ ਤੇਰੀ ਲੋੜ ਆ।
ਹਾਂ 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 ਤੇ ਹਾਂ ਹਾਂ
ਤੇ ਔਰਤ ਨੂੰ ਵੀ ਹੌਸਲਾ ਹੋਵੇ ਕਿ ਉਹ ਵੈਲਿਊ ਸਮਝ ਕੇ ਛੱਡੇ, ਇਹ ਔਰਤ ਵੀ ਆਪਣੀ ਮਾਨਸਿਕ ਦਸ਼ਾ ਚੇਂਜ ਕਰੇ।
ਹਾਂ।
ਸਾਨੂੰ ਅਸੀਂ ਜੋ ਫੀਲ ਕਰਦੇ ਹਾਂ, ਅਸੀਂ ਤਾਂ ਉਹ ਗੱਲ ਕਰਦੇ ਹਾਂ।
ਨਹੀਂ, ਔਰਤ ਤਾਂ ਦੇਖੋ, ਮੈਂ ਕਹਿੰਦੀ ਔਰਤ ਬਹੁਤ ਸੌਫਟ ਆ, ਬਹੁਤ ਕੋਮਲ ਆ, ਸੱਚੀ ਗੱਲ ਆ ਨਾ, ਔਰ ਸ੍ਰਿਸ਼ਟੀ ਨੇ ਬਣਾਈ ਇਦਾਂ ਦੀ ਆ। ਔਰਤ ਦਾ ਤਾਂ ਮਸਲਾ ਇੰਨਾ ਕੁ ਆ, ਉਹ ਕਹਿੰਦੀ ਵੀ ਦੇਖੋ ਆਪਾਂ ਇੱਕ ਘਰ ਵਾਲੀ ਘਰ ਵਾਲੇ ਨੂੰ ਕਹਿੰਦੀ ਵੀ ਆਪਾਂ ਰੋਜ਼-ਰੋਜ਼ ਦਾ ਝਗੜਾ ਖਤਮ ਕਰ ਲੈਂਦੇ ਆ। ਉਹ ਕਹਿੰਦਾ ਕਿਵੇਂ ਹੋਊ ਝਗੜਾ ਖਤਮ? ਕਹਿੰਦੀ ਵੀ ਤੁਸੀਂ ਮੇਰੇ ਤੋਂ ਮਾਫੀ ਮੰਗ ਲਓ, ਮੈਂ ਤੁਹਾਨੂੰ ਮਾਫ ਕਰ ਦਊਂ।
ਸੌਖਾ ਹੀ ਹੈ।
ਸੌਖਾ ਹੀ ਆ ਹਨਾ। ਹਾਂ ਹਾਂ।
ਹਾਂ, ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੀ ਲੋਕਾਂ ਨੂੰ।
ਨਹੀਂ, ਅਸਲ 'ਚ ਦੋਨਾਂ ਨੂੰ ਆਪਣਾ ਆਪਣਾ ਬਣਦਾ ਰੋਲ ਕਰ ਦੇਣਾ ਚਾਹੀਦਾ। ਜਿਵੇਂ ਮੈਨੂੰ ਲੱਗਿਆ ਕਿ ਹਾਂ, ਮੈਨੂੰ ਆਹ ਪਾਰਟ ਬਹੁਤ ਮੈਂ ਮਿਸ ਕੀਤਾ, ਮੈਂ ਫੀਲ ਕੀਤਾ, ਔਰ ਜੇ ਮੇਰੇ ਵੱਸ ਹੋਵੇ ਕਿ ਮੈਂ ਆਉਂਦੇ ਬੱਚਿਆਂ ਨੂੰ, ਸਕੂਲ ਤੋਂ ਆਉਂਦੇ ਬੱਚਿਆਂ ਨੂੰ ਆਪਣੇ ਘਰੇ ਰਹਾਂ, ਉਹਨਾਂ ਦਾ ਖਾਣਾ ਦਾਣਾ ਬਣਾਵਾਂ। ਮੈਂ ਇਹ ਚੀਜ਼ ਆਪਣੇ ਬੱਚਿਆਂ ਨਾਲ ਵੀ ਸ਼ੇਅਰ ਕੀਤੀ ਹੈ, ਹਾਲਾਂਕਿ ਉਹਨਾਂ ਦਾ ਇਦਾਂ ਦਾ ਕੋਈ ਐਕਸਪੀਰੀਅੰਸ ਨਹੀਂ ਸੀਗਾ। ਤੇ ਜਿਵੇਂ ਚਰਨਜੀਤ ਨੇ ਕਿਹਾ, ਫਿਰ ਬੰਦੇ ਨੂੰ ਵੀ ਜ਼ਰੂਰ ਕਹਿ ਦੇਣਾ ਚਾਹੀਦਾ। ਸਾਨੂੰ ਨਾ ਇੱਕ ਦੂਜੇ ਲਈ ਨਹੀਂ, ਅਸਲ 'ਚ ਆਪਣੇ ਆਪ ਲਈ ਇਮਾਨਦਾਰ ਹੋਣਾ ਚਾਹੀਦਾ।
ਬਿਲਕੁਲ, ਉਹ ਸੱਚਾਈ ਹੋਈ ਹੈ।
ਹਾਂ ਸੱਚਾਈ ਹੈ ਜੋ ਕਹਿਣੀ ਚਾਹੀਦੀ ਆ ਵੀ ਇਹ ਮੈਂ ਕਰਕੇ ਦੇਖ ਲਈ, ਹਾਂ ਮੈਨੂੰ ਪਤਾ ਸੀ ਅਸੀਂ ਬਾਹਰ ਸੀਗੇ, ਨਹੀਂ ਸੀ ਸਾਡਾ ਘਰ ਚੱਲ ਸਕਦਾ, ਮੈਂ ਜੌਬ ਕੀਤੀ ਆ ਤੇ ਪਰ ਨਹੀਂ ਮੇਰੀ ਇੱਛਾ ਨਹੀਂ ਸੀ।
ਅਸੀਂ ਜਦੋਂ ਵੀ ਕੋਈ ਗੱਲ ਕਰਦੇ ਹਾਂ, ਉਹ ਸਾਡਾ ਇੱਕ ਪੁਆਇੰਟ ਆਫ View ਆ।
ਹੂੰ।
ਪੁਆਇੰਟ ਆਫ View ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਸਾਰੇ ਪੱਖਾਂ ਤੋਂ ਗੱਲ ਨੂੰ ਦੇਖ ਲਿਆ।
ਹਾਂ ਨਾ ਜੀ, ਸਾਰਿਆਂ ਤੋਂ ਨਹੀਂ।
ਜਿੱਥੋਂ ਕੁ ਤੱਕ ਜਿੰਨਾ ਕੁ ਸਾਨੂੰ ਦਿਖਾਈ ਦਿੰਦਾ, ਸਾਨੂੰ ਮਹਿਸੂਸ ਹੁੰਦਾ, ਅਸੀਂ ਗੱਲ ਕਰਦੇ ਹਾਂ।
ਹਾਂ
ਗੱਲ 'ਚ ਕਮੀ ਰਹਿ ਗਈ ਹੋਵੇ, ਗੱਲ ਦੇ ਵਿੱਚ ਕੋਈ ਅਗਿਆਨਤਾ ਹੋਵੇ, ਅਸੀਂ ਉਹਨੂੰ ਵੀ ਸਵੀਕਾਰ ਕਰਦੇ ਹਾਂ।
ਹਾਂ ਹਾਂ।
ਤੇ ਤੁਸੀਂ ਆਪਣਾ ਪੱਖ ਜਿਹੜੇ ਕਮੈਂਟ ਨੇ ਉਹਦੇ ਵਿੱਚ ਜ਼ਰੂਰ ਲਿਖਿਓ, ਫੋਨ ਕਰਕੇ ਸਾਨੂੰ ਗਾਈਡ ਕਰ ਸਕਦੇ ਹੋ। ਅਸੀਂ ਸਵਾਗਤ ਕਰਾਂਗੇ ਤੁਹਾਡੇ ਕਿਸੇ ਵੀ ਕਮੈਂਟ ਦਾ। ਤੇ ਨਾਲ ਦੀ ਨਾਲ ਮੇਰੇ ਖਿਆਲ 'ਚ ਇਹੀ ਇੱਕ ਪਰਿਵਾਰ ਬਣਦਾ, ਫਿਰ ਇਸੇ ਤਰ੍ਹਾਂ ਆਪਾਂ ਇੱਕ ਦੂਜੇ ਤੋਂ ਸਿੱਖਦੇ ਹਾਂ, ਕਿਉਂਕਿ ਅਲੱਗ-ਅਲੱਗ ਹਾਲਾਤਾਂ 'ਚ ਬੈਠੇ ਲੋਕਾਂ ਦਾ ਅਲੱਗ-ਅਲੱਗ ਇਹ ਓਵਰਆਲ ਅਸੀਂ ਨਹੀਂ ਕਿਹਾ, ਅਸੀਂ ਕਿਹਾ ਵੀ ਜਿੱਥੇ ਪੋਸੀਬਿਲਿਟੀ ਹੈ,
ਸਿੱਖਦੇ ਹਾਂ। ਹਾਂ ਹਾਂ ਹਾਂਜੀ, ਜਿੱਥੇ ਹੋ ਸਕਦਾ ਬਸ, ਹਰ ਇੱਕ ਦੇ ਨਹੀਂ।
ਜਿੱਥੇ ਹੋ ਸਕਦੀ ਆ, ਘਰ-ਬਾਰ ਔਰਤ ਦਾ ਕੰਮ ਤੇ ਜਾਏ ਬਿਨਾਂ ਸਰ ਸਕਦਾ, ਉੱਥੇ ਸਰਨਾ ਚਾਹੀਦਾ।
ਹਾਂ,
ਜੇ ਨਹੀਂ ਸਰਦਾ ਤਾਂ ਮਜਬੂਰੀ ਆ, ਉਹ ਤਾਂ ਆਪਾਂ ਨੂੰ ਕਰਨਾ ਹੀ ਪੈਣਾ, ਉੱਥੇ ਜਾਣਾ ਠੀਕ ਹੈ।
ਮਜਬੂਰ ਹਾਂ ਹਾਂ। ਦੇਖੋ, ਅਸੀਂ ਹਰ ਵਾਰ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਤੇ ਇਹ ਕਹਿੰਦੇ ਆ ਕਿ ਹਰ ਇੱਕ ਦੀ ਸਿਚੁਏਸ਼ਨ ਅਲੱਗ ਆ, ਉਸ ਹਿਸਾਬ ਨਾਲ ਆਪਾਂ ਗੱਲ ਕਰਦੇ ਆ।
ਬਿਲਕੁਲ, ਜ਼ਰੂਰ ਤੁਸੀਂ ਵੀ ਆਪਣਾ ਸਾਡੀ ਇਸ ਵੀਡੀਓ ਤੇ ਆਪਣਾ ਪੱਖ ਦੱਸਿਓ।
ਆਪਣੇ ਕਮੈਂਟਾਂ ਰਾਹੀਂ ਤੁਸੀਂ ਸ਼ੇਅਰ ਕਰਿਓ, ਸੋਹਣਾ ਲੱਗਦਾ ਜਦ ਕਮੈਂਟਸ।
ਅਕਸਰ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਨੂੰ ਮਿਲਣ ਆਏ ਲੋਕ ਸਾਡੀ ਵੀਡੀਓ ਦੇ ਬੇਸ ਤੇ ਸਾਡੇ ਨਾਲ ਡਿਸਕਸ਼ਨ ਕਰਦੇ ਨੇ, ਉਹਨਾਂ ਨੂੰ ਕੀ ਚੰਗਾ ਲੱਗਿਆ ਜਾਂ ਕਿਸੇ ਗੱਲ 'ਚ ਉਹਨਾਂ ਦਾ ਆਪਣਾ ਕੀ ਪੱਖ ਹੈ, ਉਹਨਾਂ ਦੀ ਜ਼ਿੰਦਗੀ ਦੇ ਕੀ ਤਜਰਬੇ ਨੇ।
ਹਾਂ ਹਾਂਜੀ। ਹਾਂਜੀ। ਹਾਂ।
ਬਸ ਇਸੇ ਤਰ੍ਹਾਂ ਇੱਕ ਸਿੱਖਣ ਸਿਖਾਉਣ ਦਾ ਮਾਹੌਲ ਆ ਜਿਹੜਾ ਇੰਝ ਲੱਗਦਾ ਕਿ ਜ਼ਿੰਦਗੀ ਵੀ ਜਿਉਈ ਜਾ ਰਹੀ ਹੈ ਤੇ ਸਿੱਖਿਆ ਵੀ ਜਾ ਰਿਹਾ, ਤੇ ਸਿੱਖ ਕੇ ਅਸੀਂ ਗਰੋ ਕਰਦੇ ਹਾਂ ਤੇ ਗਰੋਥ ਦੇ ਵਿੱਚ ਹੀ ਖੁਸ਼ੀ ਹੈ ਤੇ ਹੋਰ ਖੁਸ਼ੀ ਕੋਈ ਨਹੀਂ।
ਹਾਂਜੀ। ਹੂੰ।
ਕਿਸੇ ਇੱਕ ਜਗ੍ਹਾ ਤੇ ਪਹੁੰਚ ਜਾ ਕੇ ਕੋਈ ਖੁਸ਼ੀ ਨਹੀਂ, ਕੋਈ ਮੰਜ਼ਿਲ ਨਹੀਂ ਜ਼ਿੰਦਗੀ ਦੇ ਵਿੱਚ, ਸਦਾ ਹੀ ਕੁਛ ਨਾ ਕੁਛ ਨਵਾਂ ਸਿੱਖਦੇ ਰਹੀਏ। ਇਸ ਪੱਖ ਨੂੰ ਅਸੀਂ ਮਹਿਸੂਸ ਕੀਤਾ ਕਿ ਇਸ ਪੱਖ ਤੇ ਗੱਲ ਕੀਤੀ ਜਾਵੇ। ਅਗਲੇ ਐਤਵਾਰ ਅਸੀਂ ਫਿਰ ਕੋਸ਼ਿਸ਼ ਕਰਾਂਗੇ ਕੋਈ ਇਸੇ ਤਰ੍ਹਾਂ ਦੇ ਸਮਾਜਿਕ ਹਾਲਾਤ ਦੇ ਉੱਤੇ, ਮੁੱਦੇ ਤੇ ਗੱਲਬਾਤ ਕਰੀਏ।
ਘਰੇਲੂ ਪਰਿਵਾਰਕ ਮਸਲੇ ਤੇ ਗੱਲ ਕਰੀਏ। ਹਾਂਜੀ।
ਤੇ ਤੁਹਾਡਾ ਪਿਆਰ ਮੁਹੱਬਤ ਇਦਾਂ ਹੀ ਮਿਲਦਾ ਰਹੇ, ਇਦਾਂ ਹੀ ਆਪਣੀਆਂ ਸਾਂਝੀਆਂ ਪੈਂਦੀਆਂ ਰਹਿਣ। ਤੇ ਅਗਲੇ ਹਫਤੇ ਫਿਰ ਮਿਲਦੇ ਹਾਂ ਜੀ। ਬਹੁਤ ਬਹੁਤ ਮਿਹਰਬਾਨੀ, ਪਿਆਰ ਭਰੀ ਸਤਿ ਸ੍ਰੀ ਅਕਾਲ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।